ਤਾਂ ਅਦਿੱਤੀ ਦੇਖਦੀ ਹੈ ਕਿ ਸਨਾ ਦੀਆਂ ਜਿਹੜੀਆਂ ਅੱਖਾਂ ਵਾਲੀਆਂ ਜਗ੍ਹਾ ਹੁੰਦੀਆਂ ਨੇ, ਉਹ ਬਿਲਕੁਲ ਖਾਲੀ ਹੁੰਦੀਆਂ ਨੇ, ਉਹਨਾਂ ਦੇ ਅੰਦਰ ਕੁਝ ਵੀ ਨਹੀਂ ਹੁੰਦਾ। ਜਦ ਕਿ ਸਨਾ ਸ਼ੁਰੂ ਤੋਂ ਲੈ ਕੇ ਦਿੱਲੀ ਦੇ ਵਿੱਚ ਹੀ ਰਹਿੰਦੀ ਸੀ, ਉਹ ਪਹਾੜੀ ਲੈਂਗੁਏਜ ਦੇ ਬਾਰੇ ਉਸ ਨੂੰ ਡੱਕਾ ਵੀ ਨਹੀਂ ਪਤਾ ਸੀ, ਪਰ ਉਹ ਪ੍ਰੋਪਰ ਪਹਾੜੀ ਲੈਂਗੁਏਜ ਬੋਲ ਰਹੀ ਸੀ। ਸਨਾ ਹਲਕਾ ਜਿਹਾ ਫੇਸ ਆਪਣਾ ਉੱਪਰ ਨੂੰ ਚੱਕ ਕੇ ਰਜਤ ਨੂੰ ਕਹਿੰਦੀ ਹੈ ਪਹਾੜੀ ਲੈਂਗੁਏਜ ਦੇ ਵਿੱਚ ਕਿ ਤੈਨੂੰ ਲੱਗਦਾ ਹੈ ਕਿ ਤੂੰ ਇਹਨਾਂ ਦੋਨਾਂ ਨੂੰ ਬਚਾ ਲਏਗਾ? ਹਿਮਾਲਿਆ ਪਰਬਤ ਦੇ ਉੱਪਰ ਅਕਸਰ ਹੀ ਅਜਿਹੀਆਂ ਘਟਨਾਵਾਂ ਘਟਦੀਆਂ ਰਹਿੰਦੀਆਂ ਨੇ, ਜਿੱਥੇ ਨਾ ਤਾਂ ਕੋਈ ਸਾਇੰਸ ਦਾ ਲੌਜੀਕ ਕੰਮ ਕਰਦਾ ਹੈ, ਨਾ ਕੋਈ ਦੂਜਾ ਹੋਰ ਲੌਜੀਕ ਕੰਮ ਕਰਦਾ ਹੈ। ਤਾਂ ਅਜਿਹੀਆਂ ਘਟਨਾਵਾਂ ਨੂੰ ਫਿਰ ਕਿਹਾ ਜਾਂਦਾ ਹੈ paranormal encounter. ਅੱਜ ਦੀ ਸੱਚੀ ਘਟਨਾ ਹਿਮਾਲਿਆ ਪਰਬਤ ਦੇ ਉੱਪਰ ਟਰੈਕ ਕਰਨ ਗਏ ਇੱਕ ਗਰੁੱਪ ਦੇ ਨਾਲ ਬੀਤੀ ਸੀ ਤੇ ਇਹ ਘਟਨਾ ਨੂੰ ਸੁਣਨ ਤੋਂ ਬਾਅਦ ਤੁਹਾਡਾ ਵੀ ਸੁਪਰਨੈਚੁਰਲ ਐਕਟੀਵਿਟੀ ਤੇ ਥੋੜਾ ਬਹੁਤਾ ਯਕੀਨ ਤਾਂ ਜ਼ਰੂਰ ਹੋ ਜਾਵੇਗਾ। ਅੱਜ ਦੀ ਜਿਹੜੀ ਸੱਚੀ ਘਟਨਾ ਬਾਰੇ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ, ਇਹ ਘਟਨਾ ਉੱਤਰਾਖੰਡ ਦੀ ਹੈ ਤੇ ਉੱਤਰਾਖੰਡ ਦੇ ਹੀ ਇੱਕ ਲੋਕਲ ਮੈਗਜ਼ੀਨ ਦੇ ਵਿੱਚ ਇਹ ਪੂਰੀ ਡਿਟੇਲ ਦੇ ਵਿੱਚ ਛਪੀ ਸੀ। ਇਹ ਘਟਨਾ ਦੇ ਵਿੱਚ ਉੱਤਰਾਖੰਡ ਦਾ ਇੱਕ ਲੜਕਾ ਹੁੰਦਾ ਹੈ ਜਿਸ ਦਾ ਨਾਮ ਹੁੰਦਾ ਹੈ ਰਜਤ। ਇਹ ਦੇਹਰਾਦੂਨ ਦੇ ਇੱਕ ਸਰਕਾਰੀ ਆਫਿਸ ਦੇ ਵਿੱਚ ਕੰਮ ਕਰਦਾ ਸੀ, ਜਾਣੀ ਕਿ ਸਰਕਾਰੀ EMPLOYEE। ਵੈਸੇ ਰਜਤ ਦਾ ਘਰ ਪੌੜੀ ਗੜਵਾਲ ਦੇ ਪਹਾੜੀ ਇਲਾਕੇ ਦੇ ਵਿੱਚ ਪੈਂਦਾ ਸੀ। ਪੌੜੀ ਗੜਵਾਲ ਬਾਰੇ ਉਹ ਲੋਕ ਜ਼ਰੂਰ ਜਾਣਦੇ ਹੋਣਗੇ ਜਿਹੜੇ ਹੇਮਕੁੰਟ ਸਾਹਿਬ ਦੀ ਯਾਤਰਾ ਕਰਦੇ ਨੇ, ਕਿਉਂਕਿ ਇਹ ਰਸਤੇ ਦੇ ਵਿੱਚ ਆਉਂਦਾ ਹੈ। ਰਜਤ ਦਾ ਸਾਰਾ ਬਚਪਨ ਤੇ ਉਸ ਦੀ ਜਿਹੜੀ ਸਕੂਲਿੰਗ ਸੀ, ਇਹੀ ਪਹਾੜੀ ਇਲਾਕਿਆਂ ਦੇ ਵਿੱਚ ਹੋਈ ਸੀ, ਪੌੜੀ ਗੜਵਾਲ ਦੇ ਇਲਾਕਿਆਂ ਦੇ ਵਿੱਚ ਹੀ ਹੋਈ ਸੀ, ਪੇਂਡੂ ਸਕੂਲ ਦੇ ਵਿੱਚ। ਰਜਤ ਨੂੰ ਨਵੇਂ-ਨਵੇਂ ਟਰੈਕ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਜਿਵੇਂ ਹੀ ਦੇਹਰਾਦੂਨ ਦੇ ਵਿੱਚ ਉਸ ਨੂੰ ਦੋ ਚਾਰ ਦਿਨਾਂ ਦੀ ਕੋਈ ਸਰਕਾਰੀ ਛੁੱਟੀ ਮਿਲਦੀ, ਉਹ ਨੇੜੇ ਤੇੜੇ ਟਰੈਕ ਕਰਨ ਨਿਕਲ ਜਾਂਦਾ ਪਹਾੜਾਂ ਦੇ ਉੱਪਰ। ਪਰ ਰਜਤ ਹੁਣ ਜਿਹੜੇ ਟਰੈਕ ਦੇ ਉੱਪਰ ਜਾਣ ਵਾਲਾ ਸੀ, ਇਹ ਉਸ ਦੀ ਜ਼ਿੰਦਗੀ ਦਾ ਇੱਕ ਅਜਿਹਾ ਟਰੈਕ ਹੋਣ ਵਾਲਾ ਸੀ ਜਿਹੜਾ ਉਸ ਨੂੰ ਤਾਂ ਉਮਰ ਯਾਦ ਰਹਿਣਾ ਸੀ। ਛੇ ਜੂਨ ਦੋ ਹਜ਼ਾਰ ਚੌਵੀ ਨੂੰ ਰਜਤ ਦੇਹਰਾਦੂਨ ਤੋਂ ਨਿਕਲਦਾ ਹੈ ਟਰੈਕ ਕਰਨ ਦੇ ਲਈ ਰਿਸ਼ੀਕੇਸ਼ ਵੱਲ। ਸ਼ਾਮ ਨੂੰ ਰਜਤ ਰੁਕਦਾ ਹੈ ਰਿਸ਼ੀਕੇਸ਼ ਦੇ ਵਿੱਚ ਤੇ ਰਿਸ਼ੀਕੇਸ਼ ਤੋਂ ਅਗਲੇ ਦਿਨ ਉਹ ਪੰਜਾਹ ਕਿਲੋਮੀਟਰ ਦਾ ਹੋਰ ਅੱਗੇ ਦਾ ਸਫ਼ਰ ਕਰਦਾ ਹੈ ਤੇ ਇਹ ਸਫ਼ਰ ਕਰਨ ਤੋਂ ਬਾਅਦ ਰਜਤ ਪਹੁੰਚ ਜਾਂਦਾ ਹੈ ਇੱਕ ਪਹਾੜੀ ਪਿੰਡ ਦੇ ਵਿੱਚ, ਜਿੱਥੋਂ ਇਸ ਦਾ ਟਰੈਕ ਸ਼ੁਰੂ ਹੋਣਾ ਸੀ। ਰਜਤ ਨੇ ਕਿੱਥੋਂ ਆਪਣਾ ਟਰੈਕ ਸ਼ੁਰੂ ਕੀਤਾ ਸੀ, ਉਸ ਪਿੰਡ ਦਾ ਅਸੀਂ ਨਾਮ ਡਿਸਕਲੋਜ਼ ਨਹੀਂ ਕਰਾਂਗੇ, ਕਿਉਂਕਿ ਉੱਥੋਂ ਦੇ ਟੂਰਿਜ਼ਮ ਦੇ ਉੱਪਰ ਇਸ ਦਾ ਇੰਪੈਕਟ ਪਵੇਗਾ। ਪਰ ਅੱਜ ਦੀ ਇਸ ਵੀਡੀਓ ਦੇ ਲਈ ਅਸੀਂ ਇਸ ਪਿੰਡ ਦਾ ਨਾਮ ਗੌਰੀਪੁਰ ਰੱਖ ਦਿੰਦੇ ਹਾਂ। ਗੌਰੀਪੁਰ ਉਹ ਪਿੰਡ ਸੀ ਜਿੱਥੋਂ ਅਠਾਰਾਂ ਕਿਲੋਮੀਟਰ ਦਾ ਅੱਗੇ ਟਰੈਕ ਚਾਲੂ ਹੋਣਾ ਸੀ, ਯਾਨੀ ਕਿ ਇਹ ਬੇਸ ਪੁਆਇੰਟ ਸੀ ਗੌਰੀਪੁਰ, ਜਿੱਥੇ ਜਾ ਕੇ ਰਜਤ ਦਾ ਟਰੈਕ ਮੁੱਕਣਾ ਸੀ, ਯਾਨੀ ਕਿ ਜਿੱਥੇ ਜਾ ਕੇ ਨੇ ਆਪਣਾ ਟਰੈਕ ਸਬਮਿਟ ਕਰਨਾ ਸੀ। ਉਸ ਜਗ੍ਹਾ ਤੋਂ ਤਰਸ਼ੂਲ, ਨੰਦਾ ਦੇਵੀ ਤੇ ਚੌਮੁਖਾ ਪੀਕ ਦਾ ਤਿੰਨ ਸੌ ਸੱਠ ਡਿਗਰੀ ਦਾ ਵਿਊ ਮਿਲਦਾ ਹੈ ਤੇ ਲੋਕ ਉਸ ਵਿਊ ਨੂੰ ਦੇਖਣ ਦੇ ਲਈ ਹੀ ਇਹ ਅਠਾਰਾਂ ਕਿਲੋਮੀਟਰ ਦਾ ਟਰੈਕ ਕਰਦੇ ਨੇ। ਜਿਸ ਰਸਤੇ ਰਾਹੀਂ ਰਜਤ ਨੇ ਟਰੈਕ ਕਰਨਾ ਸੀ, ਯਾਨੀ ਕਿ ਜਿਹੜਾ ਉਸ ਦਾ ਟਰੈਕਿੰਗ ਦਾ ਰਸਤਾ ਸੀ, ਪੁਰਾਣੇ ਸਮਿਆਂ ਦੇ ਵਿੱਚ ਇਸ ਰਸਤੇ ਰਾਹੀਂ ਇਹ ਪਹਾੜੀ ਲੋਕ ਦੇਵ ਪ੍ਰਯਾਗ ਨੂੰ ਜਾਇਆ ਕਰਦੇ ਸਨ। ਅੱਜ ਦੇ ਸਮੇਂ ਤਾਂ ਰਿਸ਼ੀਕੇਸ਼ ਤੋਂ ਹੀ ਵੱਡੇ ਵੱਡੇ ਹਾਈਵੇ ਨਿਕਲ ਚੁੱਕੇ ਨੇ ਦੇਵ ਪ੍ਰਯਾਗ ਅਤੇ ਕਰਨ ਪ੍ਰਯਾਗ ਵਾਲੀ ਸਾਈਡ ਨੂੰ, ਪਰ ਪੁਰਾਣੇ ਸਮਿਆਂ ਦੇ ਵਿੱਚ ਇਦਾਂ ਇੱਕ ਪਹਾੜ ਤੋਂ ਦੂਜੇ ਪਹਾੜ ਤੇ ਲੋਕ ਸਫ਼ਰ ਕਰਿਆ ਕਰਦੇ ਸੀ ਜੰਗਲ ਦੇ ਵਿੱਚ ਦੀ। ਪਰ ਜਦੋਂ ਹਾਈਵੇ ਨਿਕਲ ਜਾਂਦੇ ਨੇ ਦੇਵ ਪ੍ਰਯਾਗ ਅਤੇ ਕਰਨ ਪ੍ਰਯਾਗ ਨੂੰ, ਉਸ ਤੋਂ ਬਾਅਦ ਇਹ ਰਸਤੇ ਨੂੰ ਪਹਾੜੀ ਲੋਕ ਵਰਤਣਾ ਛੱਡ ਦਿੰਦੇ ਨੇ, ਉਹ ਹਾਈਵੇ ਰਾਹੀਂ ਟਰੈਵਲ ਕਰਨ ਲੱਗ ਜਾਂਦੇ ਨੇ। ਅੱਜ ਦੇ ਸਮੇਂ ਵੀ ਬੱਕਰੀਆਂ ਚਾਰਨ ਵਾਲੇ ਜਿਹੜੇ ਸ਼ੈਫਰਡ ਨੇ, ਇੱਕ ਪਹਾੜ ਤੋਂ ਦੂਜੇ ਪਹਾੜ ਦੇ ਉੱਪਰ ਜਾਣ ਦੇ ਲਈ ਉਹ ਇਹੀ ਪੁਰਾਣੇ ਰਸਤੇ ਦੀ ਵਰਤੋਂ ਕਰਦੇ ਨੇ। ਇਹ ਅਠਾਰਾਂ ਕਿਲੋਮੀਟਰ ਦਾ ਟਰੈਕ ਸੀ ਤੇ ਰਜਤ ਦੇ ਲਈ ਇਹ ਕੋਈ ਲੰਬਾ ਟਰੈਕ ਨਹੀਂ ਸੀ। ਸਵੇਰੇ ਅੱਠ ਵਜੇ ਗੌਰੀਪੁਰ ਪਿੰਡ ਤੋਂ ਰਜਤ ਆਪਣਾ ਇਹ ਟਰੈਕ ਸਟਾਰਟ ਕਰਦਾ ਹੈ ਤੇ ਉਸ ਦਾ ਅੰਦਾਜ਼ਾ ਹੁੰਦਾ ਹੈ ਕਿ ਤਕਰੀਬਨ ਸੱਤ ਅੱਠ ਘੰਟਿਆਂ ਦੇ ਵਿੱਚ ਮੈਂ ਇਹ ਟਰੈਕ ਪੂਰਾ ਕਰ ਦੂੰਗਾ। ਤੇ ਟਰੈਕ ਸਬਮਿਟ ਕਰਨ ਤੋਂ ਬਾਅਦ ਜਾਂ ਕਿ ਟਰੈਕ ਨੂੰ ਪੂਰਾ ਕਰਨ ਤੋਂ ਬਾਅਦ ਰਜਤ ਨੇ ਉਸ ਪਹਾੜੀ ਦੇ ਉੱਪਰ ਹੀ ਰੁਕਣਾ ਸੀ ਤੇ ਅਗਲੇ ਦਿਨ ਉੱਥੋਂ ਵਾਪਸ ਆਉਣਾ ਸੀ। ਰਜਤ ਆਪਣੇ ਨਾਲ ਰਾਤ ਦੇ ਸਮੇਂ ਪਹਾੜ ਦੇ ਉੱਪਰ ਰੁਕਣ ਦੇ ਲਈ ਇੱਕ ਸਿੰਗਲ ਟੈਂਟ ਕੈਰੀ ਕਰ ਰਿਹਾ ਹੁੰਦਾ ਹੈ ਤੇ ਥੋੜਾ ਬਹੁਤਾ ਖਾਣ ਪੀਣ ਦਾ ਸਮਾਨ ਹੁੰਦਾ ਹੈ ਜਿਹੜਾ ਉਸਨੇ ਰਾਤ ਨੂੰ ਬਣਾ ਕੇ ਖਾਣਾ ਸੀ। ਜਿਵੇਂ ਹੀ ਸਵੇਰ ਗੌਰੀਪੁਰ ਪਿੰਡ ਤੋਂ ਰਜਤ ਆਪਣਾ ਟਰੈਕ ਸ਼ੁਰੂ ਕਰਦਾ ਹੈ ਤਾਂ ਉਸ ਟਰੈਕ ਦੇ ਆਲੇ ਦੁਆਲੇ ਬਹੁਤ ਜ਼ਿਆਦਾ ਸੰਘਣੇ ਦਰਖਤ ਹੁੰਦੇ ਨੇ, ਯਾਨੀ ਕਿ ਜੰਗਲ ਦੇ ਵਿੱਚ ਦੀ ਇਹ ਟਰੈਕ ਸਟਾਰਟ ਹੋ ਜਾਂਦਾ ਹੈ। ਰਜਤ ਨੂੰ ਟਰੈਕ ਸ਼ੁਰੂ ਕੀਤੇ ਡੇਢ ਘੰਟਾ ਹੋ ਜਾਂਦਾ ਹੈ ਤੇ ਡੇਢ ਘੰਟੇ ਬਾਅਦ ਉਸ ਨੂੰ ਇੱਕ ਪਹਾੜੀ ਪਿੰਡ ਰਸਤੇ ਦੇ ਵਿੱਚ ਦਿਖਾਈ ਦਿੰਦਾ ਹੈ। ਇਹ ਕੋਈ ਦਸ ਬਾਰਾਂ ਘਰ ਹੁੰਦੇ ਨੇ ਪਹਾੜ ਦੇ ਉੱਪਰ ਵਸੇ ਹੋਏ ਤੇ ਉਹ ਪਿੰਡ ਦੇ ਬਾਹਰ-ਬਾਹਰ ਇੱਕ ਮੈਗੀ ਪੁਆਇੰਟ ਬਣਿਆ ਹੁੰਦਾ ਹੈ। ਰਜਤ ਸੋਚਦਾ ਹੈ ਕਿ ਚਲੋ ਇੱਥੇ ਮੈਗੀ ਚਾਹ ਪੀਂਦੇ ਹਾਂ ਤੇ ਉਸ ਤੋਂ ਬਾਅਦ ਉਹ ਆਪਣਾ ਟਰੈਕ ਅੱਗੇ ਕੰਟੀਨਿਊ ਕਰ ਲਵੇਗਾ। ਇਹ ਮੈਗੀ ਪੁਆਇੰਟ ਨੂੰ ਨੇਪਾਲੀ ਬਜ਼ੁਰਗ ਜੋੜਾ ਚਲਾ ਰਿਹਾ ਹੁੰਦਾ ਹੈ। ਰਜਤ ਜਿਵੇਂ ਹੀ ਉਹਨਾਂ ਦੀ ਇਹ ਛੋਟੀ ਦੁਕਾਨ ਦੇ ਉੱਪਰ ਬਹਿ ਕੇ ਮੈਗੀ ਦਾ ਆਰਡਰ ਦਿੰਦਾ ਹੈ ਤਾਂ ਉਹ ਸਾਹਮਣੇ ਦੇਖਦਾ ਹੈ ਕਿ ਉਹਨਾਂ ਦੀ ਦੁਕਾਨ ਦੇ ਅੰਦਰ ਇੱਕ ਅਘੋਰੀ ਸਾਧੂ ਬੈਠੇ ਹੁੰਦੇ ਨੇ। ਰਜਤ ਉਹਨਾਂ ਨੂੰ ਬੁਲਾਉਂਦਾ ਹੈ ਤੇ ਉਹਨਾਂ ਨੂੰ ਚਾਹ ਆਫਰ ਕਰਦਾ ਹੈ ਕਿ ਜੇਕਰ ਤੁਸੀਂ ਚਾਹ ਪੀਣੀ ਹੈ ਤਾਂ ਮੈਂ ਤੁਹਾਡੇ ਲਈ ਚਾਹ ਬਣਵਾ ਦਿੰਦਾ ਹਾਂ। ਤੇ ਇੱਥੋਂ ਹੀ ਰਜਤ ਅਤੇ ਉਸ ਅਘੋਰੀ ਬਾਬੇ ਦੇ ਵਿੱਚ ਆਪਸ ਦੇ ਵਿੱਚ ਗੱਲਬਾਤ ਸ਼ੁਰੂ ਹੋ ਜਾਂਦੀ ਹੈ ਕਿ ਤੁਸੀਂ ਕਿੱਥੋਂ ਆਏ ਹੋ ਤੇ ਅੱਗੇ ਟਰੈਕ ਕਿਵੇਂ ਕਰਨਾ ਹੈ ਤੇ ਕਦੋਂ ਵਾਪਸ ਜਾਣਾ ਹੈ। ਰਜਤ ਅਤੇ ਉਹ ਅਘੋਰੀ ਬਾਬਾ ਆਪਸ ਦੇ ਵਿੱਚ ਬੈਠੇ ਗੱਲਾਂ ਬਾਤਾਂ ਕਰ ਰਹੇ ਹੁੰਦੇ ਨੇ। ਇਹਨਾਂ ਨੂੰ ਗੱਲਾਂ ਬਾਤਾਂ ਕਰਦਿਆਂ ਨੂੰ ਤਕਰੀਬਨ ਪੰਦਰਾਂ ਮਿੰਟ ਹੋ ਜਾਂਦੇ ਨੇ। ਉਦੋਂ ਹੀ ਤਿੰਨ ਜਾਣਿਆਂ ਦਾ ਇੱਕ ਹੋਰ ਗਰੁੱਪ ਇਸ ਮੈਗੀ ਪੁਆਇੰਟ ਦੇ ਉੱਪਰ ਪਹੁੰਚ ਜਾਂਦਾ ਹੈ। ਇਹ ਵੀ ਟਰੈਕ ਕਰ ਰਹੇ ਸਨ। ਇਹ ਵੀ ਉਸੇ ਦਿਨ ਹੀ ਗੌਰੀਪੁਰ ਪਿੰਡ ਤੋਂ ਚੱਲੇ ਸਨ ਇਸ ਟਰੈਕ ਦੇ ਲਈ। ਇਸ ਗਰੁੱਪ ਦੇ ਵਿੱਚ ਦੋ ਕੁੜੀਆਂ ਹੁੰਦੀਆਂ ਨੇ ਤੇ ਇੱਕ ਮੁੰਡਾ ਹੁੰਦਾ ਹੈ। ਇਹ ਦੋ ਕੁੜੀਆਂ ਤੇ ਮੁੰਡਾ ਵੀ ਇਸ ਮੈਗੀ ਪੁਆਇੰਟ ਦੇ ਉੱਪਰ ਰੁਕਦੇ ਨੇ ਅਤੇ ਮੈਗੀ ਦਾ ਆਰਡਰ ਦੇ ਦਿੰਦੇ ਨੇ। ਇਹ ਜਿਹੜੇ ਤਿੰਨ ਜਣਿਆਂ ਦਾ ਗਰੁੱਪ ਆਇਆ ਸੀ, ਇਸ ਦੇ ਵਿੱਚ ਜਿਹੜਾ ਲੜਕਾ ਸੀ ਉਸ ਦਾ ਨਾਮ ਪਿਊਸ਼ ਸੀ ਤੇ ਦੋ ਜਿਹੜੀਆਂ ਕੁੜੀਆਂ ਸਨ ਉਹਨਾਂ ਦਾ ਵਿੱਚੋਂ ਇੱਕ ਦਾ ਨਾਮ ਸੀ ਸਨਾ ਤੇ ਦੂਸਰੀ ਦਾ ਨਾਮ ਸੀ ਅਦਿੱਤੀ। ਇਹ ਤਿੰਨੇ ਜਣੇ ਦਿੱਲੀ ਦੀ ਇੱਕ ਫਰਮ ਦੇ ਵਿੱਚ ਕੰਮ ਕਰਦੇ ਹੁੰਦੇ ਨੇ ਤੇ ਛੁੱਟੀਆਂ ਦੇ ਕਾਰਨ ਹੀ ਹੁਣ ਟਰੈਕਿੰਗ ਕਰਨ ਦੇ ਲਈ ਪਹਾੜਾਂ ਦੇ ਉੱਪਰ ਆਏ ਸੀ। ਇਹ ਪੰਜੇ ਜਾਣੇ ਜਾਣੀ ਕਿ ਰਜਤ, ਅਗੋਰੀ ਬਾਬਾ ਤੇ ਤਿੰਨੇ ਜਾਣੇ ਇਹ ਜਿਹੜਾ ਨਵਾਂ ਗਰੁੱਪ ਆਇਆ ਸੀ ਰਜਤ, ਅਦਿੱਤੀ ਤੇ ਸਨਾ ਦਾ, ਇਹ ਆਪਸ ਦੇ ਵਿੱਚ ਬਹਿ ਕੇ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਨੇ। ਇਹ ਤਿੰਨਾਂ ਜਣਿਆਂ ਨੂੰ ਕਹਿੰਦਾ ਹਾਂ ਕਿ ਮੈਂ ਵੀ ਅੱਜ ਹੀ ਟਰੈਕ ਦੇ ਉੱਪਰ ਨਿਕਲਿਆ ਹਾਂ ਤੇ ਤੁਹਾਡੇ ਨਾਲ ਹੀ ਮੈਂ ਉਸ ਟਰੈਕ ਨੂੰ ਪੂਰਾ ਕਰੂੰਗਾ ਕਿ ਮੇਰਾ ਵੀ ਸਾਥ ਬਣ ਗਿਆ ਹੈ ਤੁਹਾਡੇ ਆਉਣ ਦੇ ਨਾਲ। ਇਹ ਆਪਸ ਦੇ ਵਿੱਚ ਗੱਲਾਂ ਕਰ ਰਹੇ ਹੁੰਦੇ ਨੇ ਤਾਂ ਅਗੋਰੀ ਬਾਬਾ ਰਜਤ ਨੂੰ ਦੱਸਦਾ ਹੈ ਕਿ ਜਦੋਂ ਤੁਸੀਂ ਇਹ ਟਰੈਕ ਨੂੰ ਸਮਿਟ ਕਰਨ ਵਾਲੇ ਹੋਵੋਗੇ, ਯਾਨੀ ਕਿ ਜਦੋਂ ਤੁਸੀਂ ਸਿਖਰ ਤੇ ਉੱਪਰ ਪਹੁੰਚਣ ਵਾਲੇ ਹੋਵੋਗੇ ਤੇ ਟੌਪ ਤੇ ਪਹੁੰਚਣ ਤੋਂ ਇੱਕ ਕਿਲੋਮੀਟਰ ਪਹਿਲਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਸੰਘਣਾ ਜੰਗਲ ਮਿਲੇਗਾ ਤੇ ਉਸ ਜੰਗਲ ਦੇ ਬਾਹਰ ਇੱਕ ਬੋਰਡ ਵੀ ਲੱਗਿਆ ਹੋਵੇਗਾ ਵਣ ਵਿਭਾਗ ਦਾ ਤੇ ਉਸ ਬੋਰਡ ਦੇ ਉੱਪਰ ਲਿਖਿਆ ਵੀ ਹੋਵੇਗਾ ਕਿ ਇਹ ਜਿਹੜਾ ਜੰਗਲ ਹੈ ਉਹ ਬਹੁਤ ਜ਼ਿਆਦਾ ਸੰਘਣਾ ਹੈ, ਇਸ ਕਰਕੇ ਆਪਣਾ ਥੋੜਾ ਜਿਹਾ ਸਾਵਧਾਨੀ ਦੇ ਨਾਲ ਚੱਲੋ। ਤੇ ਅਗੋਰੀ ਬਾਬਾ ਦੱਸਦੇ ਨੇ ਕਿ ਤੁਸੀਂ ਉਸ ਜੰਗਲ ਦੇ ਵਿੱਚੋਂ ਬਹੁਤ ਜ਼ਿਆਦਾ ਸਾਵਧਾਨੀ ਦੇ ਨਾਲ ਨਿਕਲਣਾ ਹੈ ਕਿਉਂਕਿ ਉਹ ਜੰਗਲ ਦੇ ਵਿੱਚ ਦਿਨ ਦੇ ਸਮੇਂ ਵੀ ਹਨੇਰਾ ਹੁੰਦਾ ਹੈ ਤੇ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਸ਼ਾਮ ਤੋਂ ਪਹਿਲਾਂ ਪਹਿਲਾਂ ਜੰਗਲ ਦੇ ਉਹ ਪੈਚ ਨੂੰ, ਉਹ ਅੱਧਾ ਕਿਲੋਮੀਟਰ ਦਾ ਜਿਹੜਾ ਜੰਗਲੀ ਪੈਚ ਹੈ ਸੰਘਣੇ ਹਨੇਰੇ ਵਾਲਾ, ਉਸ ਨੂੰ ਕ੍ਰਾਸ ਕਰ ਲਵੋ ਦਿਨ ਛਿਪਣ ਤੋਂ ਪਹਿਲਾਂ ਪਹਿਲਾਂ। ਅਗੋਰੀ ਬਾਬਾ ਤੇ ਰਜਤ ਦੀ ਆਪਸ ਦੇ ਵਿੱਚ ਗੱਲਾਂ ਕਰਦੇ ਕਰਦੇ ਬਹੁਤ ਵਧੀਆ ਬੌਂਡਿੰਗ ਬਣ ਜਾਂਦੀ ਹੈ ਕਿਉਂਕਿ ਦੋਨੇ ਹੀ ਪਹਾੜੀ ਹੁੰਦੇ ਨੇ ਤੇ ਪਹਾੜੀ ਦੇ ਵਿੱਚ ਹੀ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਹੁੰਦੇ ਨੇ। ਅਗੋਰੀ ਬਾਬਾ ਰਜਤ ਨੂੰ ਕਾਲਾ ਧਾਗਾ ਫੜਾ ਕੇ ਜਿਵੇਂ ਹੀ ਉਸ ਦੁਕਾਨ ਤੋਂ ਬਾਹਰ ਨਿਕਲਣ ਲੱਗਦਾ ਹੈ, ਉੱਥੇ ਹੀ ਉਹ ਕੁੜੀਆਂ ਬੈਠੀਆਂ ਹੁੰਦੀਆਂ ਨੇ। ਉਹ ਅਗੋਰੀ ਬਾਬਾ ਉਹ ਕੁੜੀਆਂ ਨੂੰ ਦੇਖ ਕੇ ਕਹਿੰਦਾ ਹੈ ਕਿ ਤੁਹਾਡੇ ਵਿੱਚੋਂ ਕਿਸ ਨੇ ਬਹੁਤ ਜ਼ਿਆਦਾ ਤੇਜ਼ ਸੈਂਟ ਲਾਇਆ ਹੋਇਆ ਹੈ ਜਾਂ ਇਤਰ ਲਾਇਆ ਹੋਇਆ ਹੈ। ਇਹਨਾਂ ਦੋਨੇ ਕੁੜੀਆਂ ਦੇ ਵਿੱਚੋਂ ਸਨਾ ਨਾਮ ਦੀ ਕੁੜੀ ਕਹਿੰਦੀ ਹੈ ਕਿ ਮੈਂ ਪਰਫਿਊਮ ਲਗਾਇਆ ਹੋਇਆ ਹੈ ਜਿਹੜਾ ਬਹੁਤ ਜ਼ਿਆਦਾ ਸਟਰੋਂਗ ਹੈ। ਤੇ ਇਹ ਜਿਹੜਾ ਅਗੋਰੀ ਬਾਬਾ ਹੁੰਦਾ ਹੈ ਇਹ ਗੁੱਸੇ ਦੇ ਨਾਲ ਸਨਾ ਵੱਲ ਦੇਖਦਾ ਹੈ ਤੇ ਉਸ ਦੇ ਵੱਲ ਮੂੰਹ ਕਰਕੇ ਕਹਿੰਦਾ ਹੈ ਕਿ ਇਹ ਬਹੁਤ ਵੱਡੀ ਗਲਤੀ ਹੈ, ਕਦੇ ਵੀ ਪਹਾੜਾਂ ਦੇ ਉੱਪਰ ਇੰਨਾ ਤੇਜ਼ ਪਰਫਿਊਮ ਲਾ ਕੇ ਨਹੀਂ ਆਉਣਾ ਚਾਹੀਦਾ। ਤੇ ਇੰਨਾ ਕਹਿ ਕੇ ਅਗੋਰੀ ਬਾਬਾ ਆਪਣੀ ਕੁਟੀਆ ਵੱਲ ਉੱਥੋਂ ਚਲਿਆ ਜਾਂਦਾ ਹੈ। ਫਿਰ ਇਹ ਚਾਰੇ ਜਾਣੇ ਇਸ ਜਗ੍ਹਾ ਤੋਂ ਆਪਣਾ ਟਰੈਕ ਸ਼ੁਰੂ ਕਰ ਦਿੰਦੇ ਨੇ। ਇੱਥੇ ਕਮਾਲ ਦੀ ਗੱਲ ਇਹ ਹੁੰਦੀ ਹੈ ਕਿ ਜਿਵੇਂ ਹੀ ਇਹ ਆਪਣਾ ਟਰੈਕ ਸ਼ੁਰੂ ਕਰਦੇ ਨੇ, ਚਾਰੇ ਜਾਣੇ ਉਸ ਮੈਗੀ ਪੁਆਇੰਟ ਤੋਂ ਉੱਠ ਕੇ ਚੱਲਦੇ ਨੇ ਤਾਂ ਇਹਨਾਂ ਦੇ ਅੱਗੇ ਅੱਗੇ ਇੱਕ ਪਹਾੜੀ ਕੁੱਤਾ ਤੁਰਨ ਲੱਗ ਜਾਂਦਾ ਹੈ। ਇਹ ਟਰੈਕ ਦਾ ਜਿਹੜਾ ਸਮਿਟ ਪੁਆਇੰਟ ਸੀ, ਯਾਨੀ ਕਿ ਜਿੱਥੇ ਜਾ ਕੇ ਟਰੈਕ ਨੇ ਖਤਮ ਹੋਣਾ ਸੀ, ਉਸ ਦੀ ਉਚਾਈ ਸੀ ਪੱਚੀ ਸੌ ਮੀਟਰ।
ਇਸ ਕਾਰਨ ਜਿਵੇਂ ਇਹ ਟਰੈਕਿੰਗ ਕਰਦੇ ਕਰਦੇ ਉੱਪਰ ਨੂੰ ਪਹਾੜ ਨੂੰ ਚੜ੍ਹ ਰਹੇ ਸਨ ਤਾਂ ਥੋੜੀ ਥੋੜੀ ਠੰਡ ਹੋਣੀ ਵੀ ਸ਼ੁਰੂ ਹੋ ਗਈ ਸੀ ਤੇ ਸ਼ਾਮ ਦੇ ਤਕਰੀਬਨ ਪੰਜ ਵਜੇ ਇਹ ਉਸ ਪੁਆਇੰਟ ਦੇ ਉੱਪਰ ਪਹੁੰਚ ਜਾਂਦੇ ਨੇ ਜਿਸ ਦੇ ਬਾਰੇ ਇਹਨਾਂ ਨੂੰ ਅਘੋਰੀ ਬਾਬੇ ਨੇ ਦੱਸਿਆ ਸੀ। ਉਸ ਜਗ੍ਹਾ ਦੇ ਉੱਪਰ ਨੋਟਿਸ ਬੋਰਡ ਲੱਗਿਆ ਹੁੰਦਾ ਹੈ ਤੇ ਨੋਟਿਸ ਬੋਰਡ ਦੇ ਉੱਪਰ ਵੀ ਉਦਾਂ ਹੀ ਲਿਖਿਆ ਸੀ ਜਿੱਦਾਂ ਅਘੋਰੀ ਬਾਬੇ ਨੇ ਦੱਸਿਆ ਸੀ ਕਿ ਇੱਥੋਂ ਸੰਘਣਾ ਜੰਗਲ ਸਟਾਰਟ ਹੋ ਰਿਹਾ ਹੈ, ਇਸ ਕਰਕੇ ਸਾਵਧਾਨੀ ਦੇ ਨਾਲ ਚੱਲੋ। ਵੈਸੇ ਤਾਂ ਉਸ ਸਮੇਂ ਦਿਨ ਖੜਾ ਸੀ, ਪਰ ਉਹ ਜੰਗਲ ਦੇ ਅੰਦਰ ਸਾਫ਼-ਸਾਫ਼ ਹਨੇਰਾ ਦਿਖਾਈ ਦੇ ਰਿਹਾ ਸੀ। ਰਜਤ ਜੰਗਲ ਦੇ ਅੰਦਰ ਅੱਗੇ ਚੱਲਣਾ ਸ਼ੁਰੂ ਕਰ ਦਿੰਦਾ ਹੈ। ਇਸ ਦੇ ਪਿੱਛੇ ਦੋ ਕੁੜੀਆਂ ਹੁੰਦੀਆਂ ਨੇ ਤੇ ਲਾਸਟ ਦੇ ਵਿੱਚ ਪਿਊਸ਼ ਹੁੰਦਾ ਹੈ। ਤੇ ਇਹ ਸਾਰੇ ਟਰੈਕ ਦੇ ਦੌਰਾਨ ਇਹਨਾਂ ਦੇ ਨਾਲ ਉਹ ਕੁੱਤਾ ਲਗਾਤਾਰ ਚੱਲਦਾ ਆ ਰਿਹਾ ਸੀ ਤੇ ਤਕਰੀਬਨ ਇਹਨਾਂ ਨੂੰ ਅੱਧਾ ਘੰਟਾ ਲੱਗਦਾ ਹੈ। ਅੱਧੇ ਘੰਟੇ ਦੇ ਵਿੱਚ ਇਹ ਜਿਹੜਾ ਸੰਘਣੇ ਜੰਗਲ ਵਾਲਾ ਉਹ ਏਰੀਆ ਹੁੰਦਾ ਹੈ ਉਸ ਨੂੰ ਕ੍ਰਾਸ ਕਰ ਦਿੰਦੇ ਨੇ। ਸਾਰੇ ਰਾਸਤੇ ਦੇ ਵਿੱਚ ਵੀ ਵੈਸੇ ਫੋਨ ਦਾ ਨੈਟਵਰਕ ਪ੍ਰੋਪਰ ਨਹੀਂ ਸੀ, ਪਰ ਇੱਕ ਦੋ ਡੰਡੇ ਸਿਗਨਲ ਦੇ ਇਹਨਾਂ ਨੂੰ ਕਿਤੇ ਆ ਰਹੇ ਸੀ, ਕਿਤੇ ਜਾ ਰਹੇ। ਪਰ ਜਿਵੇਂ ਹੀ ਇਹ ਜੰਗਲ ਕ੍ਰਾਸ ਕਰਦੇ ਨੇ, ਜਿਹੜੇ ਇੱਕ ਦੋ ਡੰਡੇ ਸਿਗਨਲ ਦੇ ਆ ਰਹੇ ਹੁੰਦੇ ਨੇ ਫੋਨ ਨੈਟਵਰਕ ਦੇ, ਉਹ ਵੀ ਬਿਲਕੁਲ ਉੱਡ ਜਾਂਦੇ ਨੇ। ਤੇ ਸ਼ਾਮ ਦੇ ਤਕਰੀਬਨ ਛੇ ਵਜੇ ਇਹ ਉਸ ਪਹਾੜ ਦੀ ਚੋਟੀ ਤੇ ਪਹੁੰਚ ਜਾਂਦੇ ਨੇ ਜਿੱਥੇ ਜਾ ਕੇ ਇਹਨਾਂ ਦਾ ਟਰੈਕ ਕੰਪਲੀਟ ਹੋਣਾ ਸੀ। ਪਹਾੜੀ ਦੇ ਟੌਪ ਦੇ ਉੱਪਰ ਪਹੁੰਚਣ ਤੋਂ ਬਾਅਦ ਇਹ ਸਭ ਤੋਂ ਪਹਿਲਾਂ ਟੈਂਟ ਲਗਾਉਂਦੇ ਨੇ ਤੇ ਟੈਂਟ ਲਗਾ ਕੇ ਆਪਣਾ ਸਮਾਨ ਟੈਂਟ ਦੇ ਵਿੱਚ ਰੱਖ ਦਿੰਦੇ ਨੇ। ਰਜਤ ਅਤੇ ਪਿਊਸ਼ ਦੋਨੇ ਜਣੇ ਆਲਾ ਦੁਆਲਾ ਦੇਖਣ ਲੱਗ ਜਾਂਦੇ ਨੇ ਪਹਾੜ ਦਾ ਕਿ ਕਿਤੋਂ ਪਾਣੀ ਦਾ ਉਹਨਾਂ ਨੂੰ ਸੋਰਸ ਮਿਲ ਜਾਵੇ ਜਿਸ ਦੇ ਨਾਲ ਉਹ ਕੁਝ ਖਾਣ ਪੀਣ ਨੂੰ ਬਣਾ ਲੈਣ। ਇਹਨਾਂ ਨੂੰ ਆਪਣੇ ਕੈਂਪ ਤੋਂ ਥੋੜੀ ਜਿਹੀ ਦੂਰ ਤੇ ਹੀ ਪਾਣੀ ਦਾ ਇੱਕ ਛੋਟਾ ਜਿਹਾ ਝਰਨਾ ਦਿਖਾਈ ਦੇ ਦਿੰਦਾ ਹੈ ਤੇ ਇਹ ਸੋਚ ਰਹੇ ਨੇ ਕਿ ਰਾਤ ਨੂੰ ਇਸ ਝਰਨੇ ਦਾ ਪਾਣੀ ਵਰਤ ਕੇ ਜਿਹੜਾ ਕੁਝ ਇਹਨਾਂ ਨੇ ਬਣਾਉਣਾ ਹੋਗਾ ਉਹ ਬਣਾ ਲੈਣਗੇ। ਜਿਵੇਂ ਹੀ ਰਜਤ ਅਤੇ ਪਿਊਸ਼ ਵਾਪਸ ਕੈਂਪ ਸਾਈਟ ਤੇ ਮੁੜ ਕੇ ਆਉਂਦੇ ਨੇ ਤਾਂ ਉਹ ਦੇਖਦੇ ਨੇ ਕਿ ਸਨਾ ਅਤੇ ਅਦਿੱਤੀ ਦੋਨੇ ਕੈਂਪ ਦੇ ਬਾਹਰ ਬੈਠੀਆਂ ਹੁੰਦੀਆਂ ਨੇ, ਟੈਂਟ ਦੇ ਬਾਹਰ ਬੈਠੀਆਂ ਹੁੰਦੀਆਂ ਨੇ। ਤੇ ਇਹ ਜਿਹੜਾ ਕੁੱਤਾ ਲਗਾਤਾਰ ਇਹਨਾਂ ਦੇ ਨਾਲ ਚੱਲ ਰਿਹਾ ਸੀ ਉਹ ਸਨਾ ਦੇ ਵੱਲ ਦੇਖ ਕੇ ਬਹੁਤ ਜ਼ਿਆਦਾ ਤੇਜ਼ੀ ਨਾਲ ਉੱਚੀ ਉੱਚੀ ਭੌਂਕ ਰਿਹਾ ਸੀ ਤੇ ਇਹ ਚੀਜ਼ ਇਹਨਾਂ ਨੂੰ ਵੀ ਥੋੜੀ ਅਜੀਬ ਲੱਗਦੀ ਹੈ ਕਿ ਇਹ ਕੁੱਤਾ ਸਵੇਰ ਤੋਂ ਸਾਡੇ ਨਾਲ ਚੱਲ ਰਿਹਾ ਹੈ ਤੇ ਹੁਣ ਇਕੱਲੀ ਸਨਾ ਨੂੰ ਦੇਖ ਕੇ ਇਹ ਲਗਾਤਾਰ ਭੌਂਕਦਾ ਜਾ ਰਿਹਾ ਹੈ। ਤੇ ਇਹ ਕੁੱਤੇ ਦੀ ਲਗਾਤਾਰ ਭੌਂਕਣ ਦੀ ਆਵਾਜ਼ ਬਹੁਤ ਜ਼ਿਆਦਾ ਤੇਜ਼ ਹੁੰਦੀ ਜਾ ਰਹੀ ਸੀ, ਜਿਵੇਂ ਕਿ ਇਹ ਕਿਸੇ ਚੀਜ਼ ਤੋਂ ਬਹੁਤ ਜ਼ਿਆਦਾ ਡਰ ਰਿਹਾ ਸੀ, ਇਸ ਤਰ੍ਹਾਂ ਲੱਗ ਰਿਹਾ ਸੀ ਇਸ ਦੀ ਆਵਾਜ਼ ਨੂੰ ਸੁਣ ਕੇ। ਸਨਾ ਪਿਊਸ਼ ਨੂੰ ਕਹਿੰਦੀ ਹੈ ਕਿ ਇਹ ਕੁੱਤੇ ਨੂੰ ਇੱਥੋਂ ਭਜਾ ਦਿਓ ਵੀ ਮੈਨੂੰ ਬਹੁਤ ਜ਼ਿਆਦਾ ਅਨਕੰਫਰਟੇਬਲ ਫੀਲ ਕਰਾ ਰਿਹਾ ਹੈ। ਪਿਊਸ਼ ਪੱਥਰ ਚੱਕਦਾ ਹੈ ਤੇ ਕੁੱਤੇ ਵੱਲ ਮਾਰਦਾ ਹੈ ਤੇ ਕੁੱਤਾ ਉੱਚੀ ਉੱਚੀ ਭੌਂਕਦਾ ਉਹੀ ਸੰਘਣੇ ਜੰਗਲ ਵੱਲ ਚਲਿਆ ਜਾਂਦਾ ਹੈ ਜਿੱਧਰੋਂ ਇਹ ਸਾਰੇ ਆਏ ਹੁੰਦੇ ਨੇ। ਜਿਵੇਂ ਹੀ ਇਹ ਕੁੱਤਾ ਜੰਗਲ ਦੇ ਵਿੱਚ ਪਹੁੰਚ ਰਿਹਾ ਹੈ ਤਾਂ ਜੰਗਲ ਦੇ ਵਿੱਚੋਂ ਇਸ ਕੁੱਤੇ ਦੀਆਂ ਰੋਣ ਦੀਆਂ ਆਵਾਜ਼ਾਂ ਇਹਨਾਂ ਨੂੰ ਸੁਣਾਈ ਦੇਣ ਲੱਗ ਜਾਂਦੀਆਂ ਨੇ। ਫਿਰ ਇਹ ਸਾਰੇ ਜਾਣੇ ਖਾਣ ਪੀਣ ਦੀ ਤਿਆਰੀ ਕਰਨ ਲੱਗ ਜਾਂਦੇ ਨੇ, ਮੈਗੀ ਵਗੈਰਾ ਬਣਾਉਣਾ ਸ਼ੁਰੂ ਕਰ ਦਿੰਦੇ ਨੇ। ਓਨੇ ਟਾਈਮ ਦੇ ਵਿੱਚ ਦੀ ਸਨਾ ਇਹਨਾਂ ਦੇ ਵਿੱਚੋਂ ਉੱਠ ਕੇ ਥੋੜਾ ਸਾਈਡ ਤੇ ਚਲੀ ਜਾਂਦੀ ਹੈ। ਉਸ ਸਮੇਂ ਤੱਕ ਮੂੰਹ ਹਨੇਰਾ ਹੋ ਚੁੱਕਿਆ ਸੀ, ਪਰ ਇਹਨਾਂ ਤਿੰਨਾਂ ਜਣਿਆਂ ਨੂੰ ਸਨਾ ਥੋੜੀ ਜਿਹੀ ਦੂਰ ਬੈਠੀ ਸਾਫ਼-ਸਾਫ਼ ਦਿਖਾਈ ਦੇ ਰਹੀ ਹੁੰਦੀ ਹੈ ਤੇ ਅਦਿੱਤੀ ਸਨਾ ਨੂੰ ਬੁਲਾਉਣ ਦੇ ਲਈ ਸਨਾ ਕੋਲ ਜਾਂਦੀ ਹੈ ਕਿ ਆ ਕੇ ਮੈਗੀ ਖਾ ਲਾ ਤੇ ਆਪਾਂ ਥੱਕੇ ਹੋਏ ਹਾਂ ਤੇ ਮੈਗੀ ਖਾ ਕੇ ਆਪਾਂ ਸੌਂ ਜਾਂਦੇ ਹਾਂ ਤੇ ਸਵੇਰ ਆਪਾਂ ਵਾਪਸ ਥੱਲੇ ਨੂੰ ਵੀ ਉਤਰਨਾ ਹੈ। ਅਦਿੱਤੀ ਸਨਾ ਦੇ ਕੋਲ ਜਾ ਕੇ ਉਸ ਨੂੰ ਇੱਕ ਦੋ ਆਵਾਜ਼ਾਂ ਮਾਰਦੀ ਹੈ ਕਿ ਸਨਾ ਆ ਜਾ, ਮੈਗੀ ਖਾ ਲਾ, ਮੈਗੀ ਖਾ ਲਾ, ਪਰ ਸਨਾ ਉਸ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੰਦੀ। ਅਦਿੱਤੀ ਜਾ ਕੇ ਜਦੋਂ ਉਸ ਦੇ ਮੋਢੇ ਦੇ ਉੱਪਰ ਹੱਥ ਰੱਖ ਕੇ ਉਸ ਨੂੰ ਬੁਲਾਉਣ ਲੱਗਦੀ ਹੈ ਤੇ ਸਨਾ ਪਿੱਛੇ ਵੱਲ ਨੂੰ ਮੁੜ ਕੇ ਦੇਖਦੀ ਹੈ ਤਾਂ ਅਦਿੱਤੀ ਦੇਖਦੀ ਹੈ ਕਿ ਸਨਾ ਦੀਆਂ ਜਿਹੜੀਆਂ ਅੱਖਾਂ ਵਾਲੀਆਂ ਜਗ੍ਹਾ ਹੁੰਦੀਆਂ ਨੇ ਉਹ ਬਿਲਕੁਲ ਖਾਲੀ ਹੁੰਦੀਆਂ ਨੇ, ਉਹਨਾਂ ਦੇ ਅੰਦਰ ਕੁਝ ਵੀ ਨਹੀਂ ਹੁੰਦਾ। ਤੇ ਸਨਾ ਜਦੋਂ ਅਦਿੱਤੀ ਵੱਲ ਦੇਖਦੀ ਹੈ ਤਾਂ ਹੋਰ ਹੀ ਵੀਅਰਡ ਤਰ੍ਹਾਂ ਦੇ ਨਾਲ ਹੱਸਣਾ ਸ਼ੁਰੂ ਕਰ ਦਿੰਦੀ ਹੈ। ਅਦਿੱਤੀ ਜਦੋਂ ਆਪਣੇ ਸਾਹਮਣੇ ਇਹ ਕੁਝ ਦੇਖਦੀ ਹੈ ਤਾਂ ਉਸ ਨੂੰ ਬਹੁਤ ਜ਼ਿਆਦਾ ਸ਼ੌਕ ਲੱਗਦਾ ਹੈ ਤੇ ਉਹ ਉੱਚੀ ਦੇਣੇ ਚੀਕ ਮਾਰ ਦਿੰਦੀ ਹੈ। ਅਦਿੱਤੀ ਦੀ ਚੀਕ ਸੁਣ ਕੇ ਰਜਤ ਅਤੇ ਪਿਊਸ਼ ਉਸ ਵੱਲ ਭੱਜਦੇ ਨੇ। ਜਿਵੇਂ ਹੀ ਇਹ ਸਨਾ ਤੇ ਅਦਿੱਤੀ ਦੇ ਕੋਲ ਜਾਂਦੇ ਨੇ ਤਾਂ ਇਹ ਦੇਖਦੇ ਨੇ ਕਿ ਅਦਿੱਤੀ ਜ਼ਮੀਨ ਦੇ ਉੱਪਰ ਬੇਹੋਸ਼ ਪੜੀ ਹੈ ਤੇ ਸਨਾ ਉਸ ਦੇ ਕੋਲ ਬੈਠੀ ਹੈ ਤੇ ਇਹਨਾਂ ਨੂੰ ਸਨਾ ਦੇ ਵਿੱਚ ਕੋਈ ਵੀ ਚੀਜ਼ ਅਲੱਗ ਨਹੀਂ ਦਿਖਾਈ ਦਿੰਦੀ, ਬਿਲਕੁਲ ਨਾਰਮਲ ਪਹਿਲਾਂ ਵਰਗੀ ਦਿਖਾਈ ਦਿੰਦੀ ਹੈ। ਪਿਊਸ਼ ਅਦਿੱਤੀ ਨੂੰ ਚੱਕਦਾ ਹੈ ਤੇ ਕੈਂਪ ਸਾਈਟ ਦੇ ਉੱਪਰ ਲੈ ਆਉਂਦਾ ਹੈ। ਜਦੋਂ ਇਹ ਅਦਿੱਤੀ ਨੂੰ ਜ਼ਮੀਨ ਦੇ ਉੱਪਰ ਟੈਂਟ ਦੇ ਸਾਹਮਣੇ ਪਾਉਂਦੇ ਨੇ ਅੱਗ ਦੇ ਕੋਲ ਤਾਂ ਇਹ ਧਿਆਨ ਦਿੰਦੇ ਨੇ ਕਿ ਅਦਿੱਤੀ ਦੇ ਦੰਦਲ ਪੈ ਚੁੱਕੀ ਹੈ, ਉਸ ਦੇ ਦੰਦ ਦੋਨੇ ਆਪਸ ਦੇ ਵਿੱਚ ਜੁੜ ਚੁੱਕੇ ਨੇ। ਰਜਤ ਚਮਚਾ ਲੈ ਕੇ ਅਦਿੱਤੀ ਦੇ ਦੰਦਲ ਨੂੰ ਤੋੜਦਾ ਹੈ ਤੇ ਉਸ ਤੋਂ ਬਾਅਦ ਇਸ ਦੇ ਮੂੰਹ ਤੇ ਪਾਣੀ ਦੇ ਛਿੱਟੇ ਮਾਰੇ ਜਾਂਦੇ ਨੇ ਤੇ ਤਕਰੀਬਨ ਦੋ ਤੋਂ ਤਿੰਨ ਮਿੰਟ ਬਾਅਦ ਅਦਿੱਤੀ ਹਲਕਾ ਹਲਕਾ ਹੋਸ਼ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦੀ ਹੈ।
ਜਦੋਂ ਹੀ ਅਦਿੱਤੀ ਪ੍ਰੋਪਰ ਹੋਸ਼ ਦੇ ਵਿੱਚ ਆਉਂਦੀ ਹੈ ਤਾਂ ਹੋਸ਼ ਦੇ ਵਿੱਚ ਆਉਣ ਤੋਂ ਬਾਅਦ ਉਹ ਦੇਖਦੀ ਹੈ ਕਿ ਉਸ ਦੇ ਸਾਹਮਣੇ ਬਿਲਕੁਲ ਸਨਾ ਬੈਠੀ ਹੈ। ਸਨਾ ਨੂੰ ਬੈਠੀ ਦੇਖ ਕੇ ਉਹ ਜ਼ੋਰ-ਜ਼ੋਰ ਦੀ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ ਕਿ ਇਸ ਨੇ ਹੀ ਮੈਨੂੰ ਬੇਹੋਸ਼ ਕੀਤਾ ਹੈ। ਅਦਿੱਤੀ ਦੱਸਦੀ ਹੈ ਕਿ ਜਿਵੇਂ ਹੀ ਮੈਂ ਸਨਾ ਨੂੰ ਬੁਲਾਉਣ ਜਾਂਦੀ ਹਾਂ ਤਾਂ ਇਸ ਦੀਆਂ ਅੱਖਾਂ ਵਾਲੀਆਂ ਜਗ੍ਹਾ ਤੇ ਕੁਝ ਵੀ ਨਹੀਂ ਹੁੰਦਾ, ਯਾਨੀ ਕਿ ਅੰਦਰ ਬਿਲਕੁਲ ਖਾਲੀ ਹੁੰਦਾ ਹੈ। ਪਿਊਸ਼ ਅਦਿੱਤੀ ਨੂੰ ਕਹਿੰਦਾ ਹੈ ਕਿ ਤੈਨੂੰ ਕੋਈ ਵਹਿਮ ਪੈ ਗਿਆ ਹੈ, ਆਪਾਂ ਹਾਈ ਐਲੀਵੇਸ਼ਨ ਤੇ ਹਾਂ ਤੇ ਇੱਥੇ ਅਜਿਹਾ ਅਕਸਰ ਹੋ ਜਾਂਦਾ ਹੈ। ਜਦੋਂ ਆਪਾਂ ਥੱਕੇ ਹੋਏ ਹੁੰਦੇ ਹਾਂ, ਪ੍ਰੋਪਰ ਆਕਸੀਜਨ ਨਹੀਂ ਮਿਲਦੀ ਤੇ ਆਪਾਂ ਰਿਮੋਟ ਏਰੀਆ ਦੇ ਵਿੱਚ ਹੁੰਦੇ ਹਾਂ ਤਾਂ ਅਜਿਹੇ ਵਹਿਮ ਅਕਸਰ ਹੀ ਹੋਣ ਲੱਗ ਜਾਂਦੇ ਨੇ। ਪਿਊਸ਼ ਦੀਆਂ ਇਸ ਤਰ੍ਹਾਂ ਦੀਆਂ ਦੋ ਚਾਰ ਗੱਲਾਂ ਸੁਣਨ ਤੋਂ ਬਾਅਦ ਅਦਿੱਤੀ ਨੂੰ ਲੱਗਦਾ ਹੈ ਕਿ ਸ਼ਾਇਦ ਮੈਨੂੰ ਕੋਈ ਵਹਿਮ ਪੈ ਗਿਆ ਸੀ, ਜਿਸ ਕਾਰਨ ਮੈਂ ਇਦਾਂ ਰਿਐਕਟ ਕੀਤਾ ਹੈ। ਜਿਵੇਂ ਹੀ ਸਨਾ ਨੂੰ ਮੈਗੀ ਦਿੱਤੀ ਜਾਂਦੀ ਹੈ ਤਾਂ ਸਨਾ ਇੱਕਦਮ ਰਜਤ ਨੂੰ ਕਹਿੰਦੀ ਹੈ ਕਿ ਮੈਨੂੰ ਇੰਨੀ ਥੋੜੀ ਮੈਗੀ ਕਿਉਂ ਦਿੱਤੀ ਹੈ, ਮੈਨੂੰ ਹੋਰ ਮੈਗੀ ਦਿਓ। ਰਜਤ ਉਸ ਨੂੰ ਥੋੜੀ ਜਿਹੀ ਮੈਗੀ ਹੋਰ ਪਾ ਆਉਂਦਾ ਹੈ। ਉਸ ਤੋਂ ਬਾਅਦ ਉਹ ਅਦਿੱਤੀ ਵੱਲ ਝਾਕਦੀ ਹੈ ਤੇ ਅਦਿੱਤੀ ਨੂੰ ਕਹਿੰਦੀ ਹੈ ਕਿ ਮੈਨੂੰ ਤੇਰੀ ਵੀ ਮੈਗੀ ਚਾਹੀਦੀ ਹੈ, ਇੰਨੀ ਦੇ ਨਾਲ ਮੇਰਾ ਕੁਝ ਨਹੀਂ ਬਣਨਾ। ਉਹ ਅਦਿੱਤੀ ਤੋਂ ਵੀ ਮੈਗੀ ਲੈ ਲੈਂਦੀ ਹੈ। ਉਸ ਤੋਂ ਬਾਅਦ ਫਿਰ ਉਹ ਪਿਊਸ਼ ਤੋਂ ਵੀ ਮੈਗੀ ਲੈ ਲੈਂਦੀ ਹੈ ਤੇ ਉਹ ਮੈਗੀ ਇਦਾਂ ਖਾ ਰਹੀ ਹੁੰਦੀ ਹੈ ਕਿ ਜਿਵੇਂ ਕੋਈ ਬਹੁਤ ਟਾਈਮ ਦਾ ਭੁੱਖਾ ਇਨਸਾਨ ਖਾ ਰਿਹਾ ਸੀ। ਹਜੇ ਸਾਰੇ ਜਾਣੇ ਤਾਂ ਹੌਲੀ ਹੌਲੀ ਮੈਗੀ ਜਿਹੜੀ ਉਹਨਾਂ ਨੂੰ ਬਚੀ ਹੋਈ ਹੁੰਦੀ ਹੈ ਉਹ ਖਾ ਰਹੇ ਹੁੰਦੇ ਨੇ, ਓਨੇ ਟਾਈਮ ਦੇ ਵਿੱਚ ਸਨਾ ਸਾਰੀ ਮੈਗੀ ਖਾ ਜਾਂਦੀ ਹੈ। ਪਿਊਸ਼, ਸਨਾ, ਅਦਿੱਤੀ ਇਹ ਤਿੰਨੇ ਮਾਡਰਨ ਕਲਾਸ ਨੂੰ ਬਿਲੋਂਗ ਕਰਦੇ ਹੁੰਦੇ ਨੇ ਤੇ ਇੱਕ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਕੰਮ ਕਰਦੇ ਹੁੰਦੇ ਨੇ, ਇਸ ਕਰਕੇ ਇਹਨਾਂ ਦੇ ਵਿਚਾਰ ਵੀ ਖੁੱਲੇ ਹੁੰਦੇ ਨੇ। ਜਿਵੇਂ ਹੀ ਇਹ ਮੈਗੀ ਖਾ ਕੇ ਹਟਦੇ ਨੇ, ਉਸ ਤੋਂ ਬਾਅਦ ਇਹ ਰਮ ਪੀਣੀ ਸ਼ੁਰੂ ਕਰ ਦਿੰਦੇ ਨੇ। ਬਾਕੀ ਸਾਰੇ ਤਾਂ ਨਾਰਮਲੀ ਰਮ ਦਾ ਇੱਕ ਇੱਕ ਪੈਗ ਲੈ ਕੇ ਉਸ ਨੂੰ ਸਿਪ ਸਿਪ ਕਰਕੇ ਪੀ ਰਹੇ ਸੀ, ਪਰ ਜਦੋਂ ਇਹਨਾਂ ਦਾ ਧਿਆਨ ਸਨਾ ਦੇ ਵੱਲ ਜਾਂਦਾ ਹੈ ਤਾਂ ਇਹ ਸਾਰਿਆਂ ਦੇ ਉੱਪਰ ਦੇ ਸਾਹ ਉੱਪਰ ਰਹਿ ਜਾਂਦੇ ਨੇ, ਕਿਉਂਕਿ ਸਨਾ ਰਮ ਦੇ ਗਲਾਸ ਦੇ ਵਿੱਚ ਪਹਿਲਾਂ ਆਪਣੇ ਵਾਲਾਂ ਨੂੰ ਡਿਪ ਕਰਦੀ ਸੀ ਤੇ ਫਿਰ ਉਹ ਵਾਲਾਂ ਨੂੰ ਆਪਣੇ ਮੂੰਹ ਦੇ ਵਿੱਚ ਚੂਸਦੀ ਸੀ ਤੇ ਫਿਰ ਵਾਲਾਂ ਨੂੰ ਚਿੱਥ ਕੇ ਉਹ ਅੱਗ ਦੇ ਉੱਪਰ ਥੁੱਕ ਦਿੰਦੀ ਸੀ। ਤੇ ਇਹਨਾਂ ਤਿੰਨਾਂ ਨੂੰ ਸਮਝ ਲੱਗ ਜਾਂਦਾ ਹੈ ਕਿ ਇੱਥੇ ਕੁਛ ਨਾ ਕੁਛ ਤਾਂ ਜ਼ਰੂਰ ਗੜਬੜ ਹੈ। ਉਸ ਤੋਂ ਬਾਅਦ ਜਿਹੜੀ ਚੀਜ਼ ਇੱਥੇ ਵਾਪਰਦੀ ਹੈ ਉਹ ਤਿੰਨੇ ਜਣਿਆਂ ਦੇ ਰੌਂਗਟੇ ਖੜੇ ਕਰ ਦਿੰਦੀ ਹੈ। ਸਨਾ ਇੱਕਦਮ ਹੀ ਪਹਾੜੀ ਲੈਂਗੁਏਜ ਦੇ ਵਿੱਚ ਕੁਝ ਗੀਤ ਗਾਉਣਾ ਸ਼ੁਰੂ ਕਰ ਦਿੰਦੀ ਹੈ, ਜਦਕਿ ਸਨਾ ਸ਼ੁਰੂ ਤੋਂ ਲੈ ਕੇ ਦਿੱਲੀ ਦੇ ਵਿੱਚ ਹੀ ਰਹਿੰਦੀ ਸੀ। ਉਹ ਪਹਾੜੀ ਲੈਂਗੁਏਜ ਦੇ ਬਾਰੇ ਉਸ ਨੂੰ ਡੱਕਾ ਵੀ ਨਹੀਂ ਪਤਾ ਸੀ, ਪਰ ਉਹ ਪ੍ਰੋਪਰ ਪਹਾੜੀ ਲੈਂਗੁਏਜ ਬੋਲ ਰਹੀ ਸੀ। ਰਜਤ ਜਿਹੜਾ ਕਿ ਖੁਦ ਪਹਾੜੀ ਸੀ, ਉਹ ਸਨਾ ਦੀ ਲੈਂਗੁਏਜ ਨੂੰ ਸਾਫ਼-ਸਾਫ਼ ਸਮਝ ਰਿਹਾ ਸੀ ਕਿ ਸਨਾ ਪਹਾੜੀ ਲੈਂਗੁਏਜ ਦੇ ਵਿੱਚ ਗਾਣਾ ਗਾ ਰਹੀ ਹੈ। ਰਜਤ ਖੁਦ ਪਹਾੜੀ ਮੁੰਡਾ ਸੀ ਤੇ ਉਹ ਇਦਾਂ ਦੀਆਂ ਚੀਜ਼ਾਂ ਨੂੰ ਸਮਝਦਾ ਸੀ, ਕਿਉਂਕਿ ਪਹਾੜਾਂ ਦੇ ਵਿੱਚ ਇਹ ਚੀਜ਼ਾਂ ਨਾਰਮਲ ਹੁੰਦੀਆਂ। ਰਜਤ ਅਦਿੱਤੀ ਅਤੇ ਪਿਊਸ਼ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੇ ਕੋਲ ਆ ਕੇ ਬੈਠ ਜਾਓ, ਕਿਸੇ ਵੀ ਤਰ੍ਹਾਂ ਦੇ ਨਾਲ ਤੁਸੀਂ ਸਨਾ ਦੇ ਨਾਲ ਕੋਈ ਗੱਲ ਨਹੀਂ ਕਰਨੀ। ਉਸ ਤੋਂ ਬਾਅਦ ਰਜਤ ਸਨਾ ਨੂੰ ਪੁੱਛਦਾ ਹੈ ਕਿ ਤੈਨੂੰ ਪਹਾੜੀ ਕਿਵੇਂ ਆਉਂਦੀ ਹੈ, ਤੂੰ ਤਾਂ ਦਿੱਲੀ ਦੀ ਰਹਿਣ ਵਾਲੀ ਹੈ, ਤੈਨੂੰ ਇੰਨੀ ਪ੍ਰੋਪਰ ਪਹਾੜੀ ਕਿੱਥੋਂ ਆ ਗਈ? ਸਨਾ ਹਲਕਾ ਜਿਹਾ ਫੇਸ ਆਪਣਾ ਉੱਪਰ ਨੂੰ ਚੱਕ ਕੇ ਰਜਤ ਨੂੰ ਕਹਿੰਦੀ ਹੈ ਪਹਾੜੀ ਲੈਂਗੁਏਜ ਦੇ ਵਿੱਚ ਕਿ ਤੈਨੂੰ ਲੱਗਦਾ ਹੈ ਕਿ ਤੂੰ ਇਹਨਾਂ ਦੋਨਾਂ ਨੂੰ ਬਚਾ ਲਏਗਾ? ਤੇ ਫਿਰ ਉਹ ਉੱਚੀ ਉੱਚੀ ਆਵਾਜ਼ ਦੇ ਵਿੱਚ ਪਹਾੜੀ ਲੈਂਗੁਏਜ ਦੇ ਵਿੱਚ ਗਾਣਾ ਗਾਣਾ ਸ਼ੁਰੂ ਕਰ ਦਿੰਦੀ ਹੈ। ਰਜਤ ਪਹਾੜਾਂ ਦੇ ਵਿੱਚ ਹੀ ਪਲਿਆ ਸੀ ਤੇ ਪਹਾੜਾਂ ਦੇ ਵਿੱਚ ਹੀ ਵੱਡਾ ਹੋਇਆ ਸੀ, ਉਸ ਨੂੰ ਪਤਾ ਸੀ ਕਿ ਇਦਾਂ ਦੀ ਸਿਚੁਏਸ਼ਨ ਨੂੰ ਹੈਂਡਲ ਕਿਵੇਂ ਕਰਨਾ ਹੈ। ਜਿਹੜੀਆਂ ਇਹਨਾਂ ਦੇ ਸਾਹਮਣੇ ਲੱਕੜਾਂ ਪਈਆਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਅੱਗ ਬਲ ਰਹੀ ਹੁੰਦੀ ਹੈ, ਰਜਤ ਉਹਨਾਂ ਦੇ ਵਿੱਚੋਂ ਇੱਕ ਲੱਕੜ ਨੂੰ ਚੱਕਦਾ ਹੈ। ਜਿਹੜੇ ਇਹਨਾਂ ਦੇ ਕੋਈ ਪਹਾੜੀ ਰੀਤੀ ਰਿਵਾਜ ਹੁੰਦੇ ਨੇ, ਕੋਈ ਰਿਚੁਅਲ ਹੁੰਦੇ ਨੇ ਭੂਤ ਪ੍ਰੇਤਾਂ ਨੂੰ ਇੱਧਰ ਉੱਧਰ ਕਰਨ ਵਾਲੇ, ਰਜਤ ਉਦਾਂ ਦਾ ਕੁਝ ਬੋਲਣ ਲੱਗ ਜਾਂਦਾ ਹੈ, ਮੰਤਰ ਵਗੈਰਾ। ਤੇ ਕੁਝ ਸਮੇਂ ਬਾਅਦ ਸਨਾ ਬਿਲਕੁਲ ਸ਼ਾਂਤ ਹੋ ਜਾਂਦੀ ਹੈ ਤੇ ਇਹ ਤਿੰਨ ਜਣੇ ਲਗਾਤਾਰ ਉਸਦੇ ਸਾਹਮਣੇ ਬੈਠੇ ਉਸ ਨੂੰ ਦੇਖ ਰਹੇ ਹੁੰਦੇ ਨੇ। ਉਹ ਪਿਊਸ਼ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਚੱਲ, ਮੇਰੀ ਮੰਮੀ ਜੰਗਲ ਦੇ ਵਿੱਚ ਹੈ, ਆਪਾਂ ਉਹਨੂੰ ਲੈ ਕੇ ਆਉਣਾ ਹੈ, ਉਹ ਮੈਨੂੰ ਲਗਾਤਾਰ ਬੁਲਾ ਰਹੀ ਹੈ। ਤੇ ਇਸ ਤਰ੍ਹਾਂ ਕਹਿੰਦੀ ਕਹਿੰਦੀ ਸਨਾ ਜੰਗਲ ਵੱਲ ਨੂੰ ਵਧਣਾ ਸ਼ੁਰੂ ਕਰ ਦਿੰਦੀ ਹੈ। ਇਹ ਤਿੰਨੇ ਜਣੇ ਰੌਲਾ ਪਾਉਣ ਲੱਗ ਜਾਂਦੇ ਨੇ ਕਿ ਸਨਾ ਤੂੰ ਜੰਗਲ ਵੱਲ ਨਾ ਜਾ, ਇਸ ਟਾਈਮ ਉੱਥੇ ਜਾਣਾ ਸੇਫ ਨਹੀਂ ਹੈ, ਤੂੰ ਵਾਪਸ ਆ ਜਾ, ਵਾਪਸ ਆ ਜਾ। ਅਦਿੱਤੀ ਅਤੇ ਪਿਊਸ਼ ਆਪਸ ਦੇ ਵਿੱਚ ਘੁਸਰ-ਮੁਸਰ ਸ਼ੁਰੂ ਕਰ ਦਿੰਦੇ ਨੇ ਕਿ ਉਹਨਾਂ ਨੂੰ ਸਨਾ ਦੇ ਮਗਰ ਜਾਣਾ ਚਾਹੀਦਾ ਹੈ ਜਾਂ ਨਹੀਂ। ਤਾਂ ਰਜਤ ਇਹਨਾਂ ਨੂੰ ਵਿਚਾਲੇ ਹੀ ਟੋਕ ਦਿੰਦਾ ਹੈ ਤੇ ਕਹਿੰਦਾ ਹੈ ਤੁਹਾਨੂੰ ਕੱਖ ਨਹੀਂ ਪਤਾ ਕਿ ਇੱਥੇ ਚੱਲ ਕੀ ਰਿਹਾ ਹੈ, ਇਸ ਕਰਕੇ ਚੁੱਪ ਕਰਕੇ ਇੱਥੇ ਹੀ ਬੈਠੇ ਰਹੋ। ਜਿਵੇਂ ਹੀ ਸਨਾ ਭੱਜੀ ਜਾਂਦੀ ਹੋਈ ਉਸ ਜੰਗਲ ਦੇ ਵਿੱਚ ਐਂਟਰ ਕਰਦੀ ਹੈ ਤਾਂ ਜੰਗਲ ਦੇ ਵਿੱਚ ਐਂਟਰ ਕਰਨ ਤੋਂ ਬਾਅਦ ਤਕਰੀਬਨ ਜਦੋਂ ਤਿੰਨ ਤੋਂ ਚਾਰ ਮਿੰਟ ਹੋ ਜਾਂਦੇ ਤਾਂ ਸਨਾ ਦੀ ਇੱਕ ਬਹੁਤ ਜ਼ਿਆਦਾ ਤਿੱਖੀ ਆਵਾਜ਼ ਇਹਨਾਂ ਨੂੰ ਸੁਣਾਈ ਦਿੰਦੀ ਹੈ। ਉਸ ਤੋਂ ਇੱਕ ਤੋਂ ਦੋ ਮਿੰਟ ਬਾਅਦ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਵਾਜ਼ ਸੁਣਾਈ ਨਹੀਂ ਦਿੰਦੀ। ਫਿਰ ਇਹਨਾਂ ਨੂੰ ਸਨਾ ਦੀ ਆਵਾਜ਼ ਸੁਣਾਈ ਦਿੰਦੀ ਹੈ, ਜਿਸ ਦੇ ਵਿੱਚ ਸਨਾ ਕਹਿ ਰਹੀ ਹੁੰਦੀ ਹੈ ਕਿ ਮੈਨੂੰ ਬਚਾ ਲਓ, ਇਹ ਮੈਨੂੰ ਮਾਰ ਦੂਗੀ, ਮੈਨੂੰ ਬਚਾ ਲਓ, ਮੈਨੂੰ ਬਚਾ ਲਓ। ਸਨਾ ਲਗਾਤਾਰ ਤਕਰੀਬਨ ਇਹ ਗੱਲ ਦਸ ਤੋਂ ਲੈ ਕੇ ਬਾਰਾਂ ਵਾਰ ਬੋਲਦੀ ਹੈ ਕਿ ਮੈਨੂੰ ਬਚਾ ਲਓ, ਇਹ ਮੈਨੂੰ ਮਾਰ ਦੂਗੀ, ਮੈਨੂੰ ਬਚਾ ਲਓ। ਰਜਤ ਨੇ ਪਿਊਸ਼ ਅਤੇ ਅਦਿੱਤੀ ਦਾ ਜ਼ੋਰ ਨਾਲ ਹੱਥ ਫੜਿਆ ਹੋਇਆ ਸੀ ਤੇ ਉਹ ਬਾਰ-ਬਾਰ ਕਹਿ ਰਿਹਾ ਸੀ ਕਿ ਤੁਸੀਂ ਕਿਸੇ ਨੇ ਵੀ ਜੰਗਲ ਦੇ ਵਿੱਚ ਐਂਟਰ ਨਹੀਂ ਕਰਨਾ, ਭੁੱਲ ਕੇ ਵੀ ਐਂਟਰ ਨਹੀਂ ਕਰਨਾ, ਤੁਸੀਂ ਚੁੱਪਚਾਪ ਇੱਥੇ ਬੈਠੇ ਰਹੋ, ਜਿਹੜਾ ਕੁਝ ਇੱਥੇ ਹੋ ਰਿਹਾ ਹੈ ਉਸ ਨੂੰ ਹੋਣ ਦਿਓ। ਤੇ ਰਜਤ ਨੂੰ ਫਿਰ ਯਾਦ ਆਉਂਦਾ ਹੈ ਕਿ ਮੇਰੇ ਕੋਲ ਉਹ ਕਾਲਾ ਧਾਗਾ ਹੈ ਜਿਹੜਾ ਅਗੋਰੀ ਬਾਬੇ ਨੇ ਮੈਨੂੰ ਦਿੱਤਾ ਸੀ। ਉਹ ਕਾਲਾ ਧਾਗਾ ਇਹ ਤਿੰਨੇ ਜਣੇ ਫੜ ਲੈਂਦੇ ਨੇ ਆਪਣੇ ਹੱਥ ਦੇ ਵਿੱਚ ਤੇ ਤਕਰੀਬਨ ਦਸ ਜਾਂ ਪੰਦਰਾਂ ਮਿੰਟ ਦੇ ਫਰਕ ਤੋਂ ਬਾਅਦ ਲਗਾਤਾਰ ਸਨਾ ਦੀਆਂ ਚੀਕਾਂ ਇਹਨਾਂ ਨੂੰ ਸੁਣਾਈ ਦੇ ਰਹੀਆਂ ਸੀ। ਰਾਤ ਕਾਫੀ ਜ਼ਿਆਦਾ ਹੋ ਚੁੱਕੀ ਸੀ ਤੇ ਠੰਡ ਵੀ ਬਹੁਤ ਜ਼ਿਆਦਾ ਸੀ ਕਿਉਂਕਿ ਉਹ ਪਹਾੜੀ ਦਾ ਟੌਪ ਸੀ। ਇਸ ਕਰਕੇ ਤਿੰਨੇ ਜਣੇ ਇੱਕ ਟੈਂਟ ਦੇ ਵਿੱਚ ਹੀ ਬੈਠ ਜਾਂਦੇ ਨੇ ਤੇ ਤਕਰੀਬਨ ਅੱਧੀ ਰਾਤ ਤੋਂ ਬਾਅਦ ਇਹਨਾਂ ਨੂੰ ਸਨਾ ਦੀਆਂ ਆਵਾਜ਼ਾਂ ਆਉਣੀਆਂ ਬੰਦ ਹੋ ਜਾਂਦੀਆਂ ਨੇ। ਇੱਕ ਤਾਂ ਇਹ ਡਰੇ ਹੋਏ ਹੁੰਦੇ ਨੇ, ਉੱਪਰੋਂ ਥੱਕੇ ਬਹੁਤ ਜ਼ਿਆਦਾ ਹੁੰਦੇ ਨੇ ਤੇ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਦੋਂ ਰਾਤ ਨੂੰ ਇਹ ਤਿੰਨੇ ਜਣੇ ਇੱਕ ਜਗ੍ਹਾ ਤੇ ਉਸ ਟੈਂਟ ਦੇ ਅੰਦਰ ਬੈਠੇ ਬੈਠੇ ਹੀ ਸੌਂ ਜਾਂਦੇ ਨੇ। ਸਵੇਰ ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਰਜਤ ਉੱਠਦਾ ਹੈ ਤੇ ਉਹ ਅਦਿੱਤੀ ਅਤੇ ਪਿਊਸ਼ ਨੂੰ ਉਠਾਉਂਦਾ ਹੈ। ਉਦੋਂ ਤੱਕ ਸਵੇਰ ਹੋ ਚੁੱਕੀ ਸੀ ਪਰ ਮੂੰਹ ਹਨੇਰਾ ਸੀ। ਜਿਵੇਂ ਹੀ ਆਪਣੇ ਟੈਂਟ ਦੀ ਇਹ ਜਿੱਪ ਖੋਲ ਕੇ ਬਾਹਰ ਨਿਕਲਦੇ ਨੇ ਤਾਂ ਦੇਖਦੇ ਨੇ ਕਿ ਉਹਨਾਂ ਦੇ ਟੈਂਟ ਦੇ ਬਿਲਕੁਲ ਸਾਹਮਣੇ ਸਨਾ ਬੈਠੀ ਹੋਈ ਹੈ ਤੇ ਰਜਤ ਡਰਦਾ ਡਰਦਾ ਸਨਾ ਦੇ ਕੋਲ ਜਾ ਕੇ ਪੁੱਛਦਾ ਹੈ ਕਿ ਸਨਾ ਤੂੰ ਠੀਕ ਹੈ? ਤਾਂ ਸਨਾ ਝੱਟ ਦੇਣੇ ਰਜਤ ਦਾ ਹੱਥ ਫੜ ਕੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦੀ ਹੈ। ਇੱਕ ਤਰ੍ਹਾਂ ਦੇ ਨਾਲ ਰਜਤ ਸ਼ਰਮਿੰਦਾ ਜਿਹਾ ਹੋਇਆ ਕਹਿੰਦਾ ਹੈ ਕਿ ਸੌਰੀ ਸਨਾ, ਅਸੀਂ ਰਾਤ ਤੈਨੂੰ ਬਚਾਉਣ ਜੰਗਲ ਦੇ ਵਿੱਚ ਨਹੀਂ ਆਏ ਜਦੋਂ ਤੂੰ ਡਰੀ ਹੋਈ ਜੰਗਲ ਦੇ ਵਿੱਚ ਬੋਲ ਰਹੀ ਸੀ। ਇੱਥੇ ਸਨਾ ਝੱਟ ਦੇਣੇ ਬੋਲਦੀ ਹੈ ਕਿ ਰਜਤ ਤੂੰ ਕੀ ਗੱਲ ਕਰ ਰਿਹਾ ਹੈ, ਤੂੰ ਹੀ ਤਾਂ ਮੈਨੂੰ ਜੰਗਲ ਦੇ ਅੰਦਰੋਂ ਬਚਾ ਕੇ ਲੈ ਕੇ ਆਇਆ ਹੈ। ਇੰਨਾ ਸੁਣਦੇ ਹੀ ਰਜਤ ਦਾ ਦਿਮਾਗ ਹਿੱਲ ਜਾਂਦਾ ਹੈ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਮੈਂ ਤਾਂ ਸਾਰੀ ਰਾਤ ਇਹਨਾਂ ਦੇ ਨਾਲ ਸੀ। ਰਜਤ ਸਨਾ ਨੂੰ ਕਹਿੰਦਾ ਹੈ ਕਿ ਤੂੰ ਮੈਨੂੰ ਡਿਟੇਲ ਦੇ ਵਿੱਚ ਦੱਸ ਕੱਲ ਰਾਤ ਤੇਰੇ ਨਾਲ ਪ੍ਰੋਪਰ ਹੋਇਆ ਕੀ ਸੀ। ਸਨਾ ਦੱਸਦੀ ਹੈ ਕਿ ਮੈਨੂੰ ਨਹੀਂ ਪਤਾ ਕਿ ਮੈਂ ਜੰਗਲ ਦੇ ਅੰਦਰ ਕਿਵੇਂ ਗਈ ਤੇ ਕੌਣ ਮੈਨੂੰ ਲੈ ਕੇ ਗਿਆ। ਸਨਾ ਦੱਸਦੀ ਹੈ ਕਿ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਕੋਈ ਮੇਰੀ ਗਰਦਨ ਦੇ ਕੋਲ ਖੜਾ ਸਾਹ ਲੈ ਰਿਹਾ ਹੈ। ਸਨਾ ਦੱਸਦੀ ਹੈ ਕਿ ਜਿਵੇਂ ਮੈਂ ਇੱਕਦਮ ਪਿੱਛੇ ਨੂੰ ਮੁੜ ਕੇ ਦੇਖਦੀ ਹਾਂ ਤਾਂ ਉੱਥੇ ਇੱਕ ਔਰਤ ਖੜੀ ਹੁੰਦੀ ਹੈ, ਪਹਾੜੀ ਔਰਤ ਖੜੀ ਹੁੰਦੀ ਹੈ ਜਿਸ ਦੇ ਪਹਾੜੀ ਪਹਿਰਾਵਾ ਪਾਇਆ ਸੀ ਤੇ ਪਹਾੜੀ ਗਹਿਣੇ ਪਾਏ ਹੋਏ ਸਨ। ਸਨਾ ਕਹਿੰਦੀ ਹੈ ਪਹਿਲੀ ਚੀਕ ਤਾਂ ਮੈਂ ਉਸ ਸਮੇਂ ਮਾਰੀ ਜਦੋਂ ਮੈਂ ਉਸ ਨੂੰ ਦੇਖਿਆ ਤੇ ਦੂਜੀ ਚੀਕ ਮੈਂ ਉਸ ਸਮੇਂ ਮਾਰਦੀ ਹਾਂ ਜਦੋਂ ਉਹ ਸਾਇਆ ਤੇਜ਼ੀ ਦੇ ਨਾਲ ਆ ਕੇ ਮੇਰੇ ਵਿੱਚ ਵੱਜਦਾ ਹੈ। ਸਨਾ ਦੱਸਦੀ ਹੈ ਕਿ ਉਸ ਤੋਂ ਬਾਅਦ ਜਿੰਨਾ ਮੈਨੂੰ ਯਾਦ ਹੈ ਤਾਂ ਮੈਨੂੰ ਇਹ ਪਤਾ ਹੈ ਕਿ ਉਹ ਔਰਤ ਮੈਨੂੰ ਲੱਤ ਤੋਂ ਫੜਦੀ ਹੈ ਤੇ ਜੰਗਲ ਦੇ ਅੰਦਰ ਵੱਲ ਨੂੰ ਘੜੀਸਣਾ ਸ਼ੁਰੂ ਕਰ ਦਿੰਦੀ ਹੈ। ਅੱਗੇ ਸਨਾ ਇਹ ਦੱਸਦੀ ਹੈ ਕਿ ਮੈਂ ਕੁਰਾਨ ਦੀਆਂ ਆਇਤਾਂ ਨੂੰ ਪੜ੍ਹਨਾ ਸ਼ੁਰੂ ਕਰ ਦਿੰਦੀ ਹਾਂ ਕਿਉਂਕਿ ਸਨਾ ਇੱਕ ਮੁਸਲਮਾਨ ਪਰਿਵਾਰ ਤੋਂ ਬਿਲੋਂਗ ਕਰਦੀ ਸੀ, ਉਸ ਨੂੰ ਕੁਰਾਨ ਦੀਆਂ ਆਇਤਾਂ ਆਉਂਦੀਆਂ ਸੀ ਤੇ ਇਸ ਤੋਂ ਬਾਅਦ ਮੈਨੂੰ ਕੁਝ ਵੀ ਨਹੀਂ ਯਾਦ। ਤੇ ਫਿਰ ਜਦੋਂ ਮੇਰੀ ਥੋੜੇ ਟਾਈਮ ਬਾਅਦ ਅੱਖ ਖੁੱਲਦੀ ਹੈ ਤਾਂ ਮੈਂ ਦੇਖਦੀ ਹਾਂ ਕਿ ਮੇਰੀ ਅੱਖਾਂ ਦੇ ਸਾਹਮਣੇ ਰਜਤ ਖੜਾ ਹੁੰਦਾ ਹੈ ਤੇ ਰਜਤ ਮੈਨੂੰ ਕਹਿੰਦਾ ਹੈ ਕਿ ਸਨਾ ਡਰਨ ਦੀ ਕੋਈ ਲੋੜ ਨਹੀਂ, ਹੁਣ ਮੈਂ ਇੱਥੇ ਆ ਗਿਆ ਹਾਂ, ਤੂੰ ਬਿਲਕੁਲ ਬੇਫਿਕਰ ਹੋ ਜਾ। ਤੇ ਸਨਾ ਰਜਤ ਨੂੰ ਕਹਿੰਦੀ ਹੈ ਕਿ ਰਜਤ ਤੂੰ ਮੈਨੂੰ ਇੱਥੇ ਟੈਂਟ ਦੇ ਕੋਲ ਬਿਠਾਇਆ ਤੇ ਆਪ ਤੂੰ ਥੋੜਾ ਪਿੱਛੇ ਵਾਲੇ ਪਾਸੇ ਨੂੰ ਚਲਾ ਗਿਆ ਤੇ ਉਸ ਤੋਂ ਬਾਅਦ ਤੂੰ ਮੈਨੂੰ ਦਿਖਾਈ ਨਹੀਂ ਦਿੱਤਾ ਤੇ ਮੈਨੂੰ ਲੱਗਿਆ ਕਿ ਤੂੰ ਦੂਸਰੇ ਟੈਂਟ ਦੇ ਵਿੱਚ ਜਾ ਕੇ ਸੌਂ ਗਿਆ ਹੋਵੇਂਗਾ। ਉਦੋਂ ਤੱਕ ਪੂਰਾ ਸੂਰਜ ਚੜ੍ਹ ਚੁੱਕਿਆ ਸੀ ਤੇ ਇਹ ਸਾਰੇ ਜਾਣੇ ਜਲਦੀ ਦੇ ਨਾਲ ਆਪਣਾ ਸਮਾਨ ਸਮੇਟਦੇ ਨੇ ਤੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਉਸ ਜਗ੍ਹਾ ਤੋਂ ਨਿਕਲ ਕੇ ਥੱਲੇ ਵੱਲ ਨੂੰ ਵੱਧਦੇ ਨੇ ਤੇ ਇਹ ਸਾਰੇ ਜਾਣੇ ਪਹਾੜੀ ਦੇ ਟੌਪ ਤੋਂ ਤੁਰ ਕੇ ਸਿੱਧਾ ਨੇਪਾਲੀ ਬਜ਼ੁਰਗ ਜੋੜੇ ਦੇ ਮੈਗੀ ਪੁਆਇੰਟ ਤੇ ਆ ਕੇ ਹੀ ਰੁਕਦੇ ਨੇ। ਸਾਰੀ ਦੀ ਸਾਰੀ ਜਿਹੜੀ ਇਹਨਾਂ ਦੇ ਨਾਲ ਹੱਡ ਬੀਤੀ ਹੁੰਦੀ ਹੈ ਇਹ ਉਸ ਨੇਪਾਲੀ ਬਜ਼ੁਰਗ ਨੂੰ ਦੱਸਦੇ ਨੇ। ਉਸ ਤੋਂ ਬਾਅਦ ਜਿਹੜੀ ਉਹ ਨੇਪਾਲੀ ਬਜ਼ੁਰਗ ਲੇਡੀ ਹੁੰਦੀ ਹੈ ਇਹਨਾਂ ਨੂੰ ਦੱਸਦੀ ਹੈ ਕਿ ਜਿਹੜੀ ਚੀਜ਼ ਤੁਹਾਨੂੰ ਮਿਲੀ ਸੀ ਉਹ ਇੱਕ ਛਲਾਵਾ ਸੀ। ਤੇ ਅੱਗੇ ਉਹ ਨੇਪਾਲੀ ਬਜ਼ੁਰਗ ਔਰਤ ਦੱਸਦੀ ਹੈ ਕਿ ਜਿਹੜਾ ਇਹ ਰੋਡ ਸੀ, ਜਿਵੇਂ ਤੁਹਾਨੂੰ ਪਤਾ ਹੀ ਹੈ ਜਾਣ ਲੱਗਿਆ ਵੀ ਤੁਹਾਨੂੰ ਦੱਸਿਆ ਸੀ ਕਿ ਦੇਵ ਪ੍ਰਯਾਗ ਜਾਣ ਦਾ ਇਹੀ ਇੱਕੋ ਇੱਕ ਰੋਡ ਹੋਇਆ ਕਰਦਾ ਸੀ ਜੰਗਲ ਦੇ ਵਿੱਚ ਦੀ। ਉਸ ਸਮੇਂ ਇੱਥੇ ਇੱਕ ਬਹੁਤ ਜ਼ਿਆਦਾ ਦਰਦਨਾਕ ਤਰੀਕੇ ਦੇ ਨਾਲ ਪਹਾੜੀ ਔਰਤ ਦੀ ਮੌਤ ਹੋਈ ਸੀ ਉਸ ਪੁਆਇੰਟ ਤੇ, ਜੰਗਲ ਦੇ ਉਸ ਹਿੱਸੇ ਦੇ ਵਿੱਚ ਉਸ ਜੰਗਲ ਦੇ ਸੰਘਣੇ ਹਿੱਸੇ ਦੇ ਵਿੱਚ ਜਿੱਥੇ ਸਨਾ ਦੇ ਨਾਲ ਇਹ ਸਾਰਾ ਕੁਝ ਹੋਇਆ ਸੀ। ਇਹ ਉਸ ਪਹਾੜੀ ਔਰਤ ਦੀ ਹੀ ਆਤਮਾ ਹੈ ਜਿਹੜੀ ਛਲਾਵੇ ਦਾ ਰੂਪ ਲੈ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ ਤੇ ਮਾਰਦੀ ਹੈ। ਨੇਪਾਲੀ ਬਜ਼ੁਰਗ ਦੱਸਦਾ ਹੈ ਕਿ ਤੁਸੀਂ ਬਹੁਤ ਜ਼ਿਆਦਾ ਲੱਕੀ ਹੋ ਜਿਹੜੇ ਤੁਸੀਂ ਸਨਾ ਦੇ ਬਾਰ-ਬਾਰ ਬੁਲਾਉਣ ਤੇ ਵੀ ਜੰਗਲ ਦੇ ਅੰਦਰ ਨਹੀਂ ਗਏ। ਜੇਕਰ ਤੁਸੀਂ ਜੰਗਲ ਦੇ ਅੰਦਰ ਸਨਾ ਦੇ ਬੁਲਾਉਣ ਤੇ ਚਲੇ ਜਾਂਦੇ ਤਾਂ ਤੁਹਾਡੇ ਵਿੱਚੋਂ ਕੋਈ ਵੀ ਨਹੀਂ ਬਚਣਾ ਸੀ। ਤਾਂ ਇਹ ਸਾਰੇ ਜਣੇ ਪੁੱਛਦੇ ਨੇ ਕਿ ਇਹ ਸਾਰਾ ਕੁਝ ਤਾਂ ਠੀਕ ਹੈ, ਪਰ ਸਨਾ ਨੂੰ ਬਚਾਇਆ ਕਿਸ ਨੇ? ਉਹ ਕਿਹੜਾ ਇਨਸਾਨ ਸੀ ਜਿਹੜਾ ਰਜਤ ਦਾ ਰੂਪ ਲੈ ਕੇ ਇਸ ਨੂੰ ਜੰਗਲ ਦੇ ਵਿੱਚੋਂ ਚੱਕ ਕੇ ਬਾਹਰ ਲੈ ਕੇ ਆਇਆ? ਤਾਂ ਉਹ ਨੇਪਾਲੀ ਬਜ਼ੁਰਗ ਦੱਸਦਾ ਹੈ ਕਿ ਜਿਸ ਨੇ ਸਨਾ ਦੀ ਜਾਨ ਬਚਾਈ ਉਹ ਸਾਡੇ ਦੇਵਤਾ ਨੇ, ਸਾਡੇ ਪਿੰਡ ਦੇ ਦੇਵਤਾ ਨੇ। ਤੇ ਗੱਲਾਂ ਗੱਲਾਂ ਦੇ ਵਿੱਚ ਇਹ ਵੀ ਦੱਸਦੇ ਨੇ ਕਿ ਕੁੱਤਾ ਇੱਕ ਸਨਾ ਨੂੰ ਦੇਖ ਕੇ ਬਹੁਤ ਜ਼ਿਆਦਾ ਉੱਚੀ ਉੱਚੀ ਭੌਂਕਣ ਲੱਗ ਗਿਆ ਸੀ। ਤਾਂ ਉਸ ਦਾ ਕਾਰਨ ਵੀ ਨੇਪਾਲੀ ਬਜ਼ੁਰਗ ਦੱਸਦਾ ਹੈ ਕਿ ਸਾਡੇ ਕਈ ਦੇਵੀ ਦੇਵਤੇ ਅਜਿਹੇ ਨੇ ਜਿਹੜੇ ਕੁੱਤੇ ਦੀ ਸਵਾਰੀ ਕਰਦੇ ਨੇ ਤੇ ਹੋ ਸਕਦਾ ਹੈ ਉਹ ਤੁਹਾਨੂੰ ਅਵੇਅਰ ਕਰ ਰਹੇ ਹੋਣ। ਤੇ ਫਿਰ ਇਹ ਨੇਪਾਲੀ ਬਜ਼ੁਰਗ ਤੋਂ ਪੁੱਛਦੇ ਨੇ ਕਿ ਆਖਰਕਾਰ ਸਨਾ ਨੂੰ ਹੀ ਉਹ ਔਰਤ ਨੇ ਕਿਉਂ ਟਾਰਗੇਟ ਕੀਤਾ, ਸਨਾ ਦੇ ਉੱਪਰ ਹੀ ਉਹ ਕਿਉਂ ਭਾਰੀ ਪਈ? ਤਾਂ ਨੇਪਾਲੀ ਬਜ਼ੁਰਗ ਲੇਡੀ ਦੱਸਦੀ ਹੈ ਕਿ ਸਨਾ ਨੇ ਬਹੁਤ ਜ਼ਿਆਦਾ ਤੇਜ਼ ਪਰਫਿਊਮ ਲਾਇਆ ਹੋਇਆ ਸੀ ਤੇ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਉਹ ਪਰਫਿਊਮ ਵੱਲ ਅਟਰੈਕਟ ਹੁੰਦੀਆਂ ਨੇ, ਹਾਰ ਸ਼ਿੰਗਾਰ ਜਾਂ ਖੁਸ਼ਬੂ ਦੇ ਵੱਲ ਉਹ ਅਟਰੈਕਟ ਹੁੰਦੀਆਂ ਨੇ। ਇਸ ਕਰਕੇ ਉਹਨਾਂ ਨੇ ਸਨਾ ਨੂੰ ਹੀ ਦਬੋਚ ਲਿਆ ਜਾਂ ਸਨਾ ਦੇ ਉੱਪਰ ਹੀ ਉਹ ਭਾਰੀ ਪੈ ਗਈ। ਇਹ ਸਟੋਰੀ ਹੈ ਜੀ ਜੂਨ ਦੋ ਹਜ਼ਾਰ ਚੌਵੀ ਪਿਛਲੇ ਸਾਲ ਦੀ। ਉੱਤਰਾਖੰਡ ਦੇ ਤਕਰੀਬਨ ਹਰ ਇੱਕ ਪਿੰਡ ਦਾ ਇੱਕ ਦੇਵਤਾ ਹੁੰਦਾ ਹੈ ਜਾਂ ਇੱਕ ਏਰੀਆ ਦਾ ਦੇਵਤਾ ਹੁੰਦਾ ਹੈ। ਜਿਹੜੇ ਸਾਡੀ ਵੀਡੀਓ ਉੱਤਰਾਖੰਡ ਤੋਂ ਦੇਖ ਰਹੇ ਨੇ ਉਹ ਜ਼ਰੂਰ ਇਹ ਗੱਲ ਨੂੰ ਸਮਝ ਗਏ ਹੋਣਗੇ ਤੇ ਉਹ ਆਪਣੇ ਦੇਵਤੇ ਦਾ ਨਾਮ ਵੀ ਜ਼ਰੂਰ ਦੱਸ ਦੇਣਗੇ ਕਿ ਜਿਹੜੇ ਕੁੱਤੇ ਦੀ ਸਵਾਰੀ ਕਰਦਾ ਹੈ ਤੇ ਸਨਾ ਨੂੰ ਜਿਸ ਨੇ ਬਚਾਇਆ ਸੀ। ਸਾਡਾ ਮਕਸਦ ਇੱਥੇ ਕਿਸੇ ਵੀ ਤਰ੍ਹਾਂ ਦਾ ਵਹਿਮ ਭਰਮ ਫੈਲਾਉਣਾ ਨਹੀਂ ਹੈ। ਸਾਡਾ ਚੈਨਲ ਖੁਦ ਸਾਇੰਸ ਦੇ ਨਾਲ ਰਿਲੇਟਡ ਹੈ, ਪਰ ਅਸੀਂ ਕੁਝ ਇਸ ਤਰ੍ਹਾਂ ਦੀਆਂ ਸਟੋਰੀਜ਼ ਵੀ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਅਜੀਬ ਹੁੰਦੀਆਂ ਨੇ ਜਾਂ ਜਿਨ੍ਹਾਂ ਤੇ ਯਕੀਨ ਕਰਨਾ ਔਖਾ ਹੁੰਦਾ ਹੈ। ਇਹ ਸਾਰੀ ਘਟਨਾ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਤੁਹਾਡਾ ਕੀ ਖਿਆਲ ਹੈ, ਤੁਹਾਡਾ ਕੀ ਓਪੀਨੀਅਨ ਹੈ, ਉਹ ਤੁਸੀਂ ਆਪ ਬਣਾਉਣਾ ਹੈ। ਤੇ ਤੁਸੀਂ ਛਲਾਵੇ ਬਾਰੇ ਕੀ ਜਾਣਦੇ ਹੋ, ਛਲਾਵਾ ਕੀ ਚੀਜ਼ ਹੁੰਦੀ ਹੈ, ਜਿਹੜੇ ਪਹਾੜੀ ਏਰੀਆ ਤੋਂ ਸਾਡੀ ਵੀਡੀਓ ਦੇਖ ਰਹੇ ਨੇ ਉਹ ਜ਼ਰੂਰ ਇਸ ਚੀਜ਼ ਬਾਰੇ ਦੱਸਣ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।